ਸਵਾਗਤ ਹੈ ਤੁਹਾਡਾ, ਤੁਸੀਂ ਦੇਖ ਰਹੇ ਹੋ Sanjha tv, ਮੈਂ ਹਾਂ ਮਦਨਦੀਪ ਔਰ ਗੱਲ ਕਰਨੀ ਹੈ ਕਿ akali dal ਦਾ ਚੋਣ ਮਨੋਰਥ ਪੱਤਰ ਕਿਵੇਂ ਸੰਕਟ ਬਣ ਗਿਆ ਔਰ ਗੱਲ ਇਹ ਵੀ ਕਰਨੀ ਹੈ ਕਿ punjab ਦਾ ਉਹ ਸੰਘਰਸ਼ੀ ਰਾਜਨੀਤਿਕ ਕਿਰਦਾਰ ਕਿੱਧਰ ਨੂੰ ਚਲਾ ਗਿਆ ਜਿਨੇ ਹਮੇਸ਼ਾ ਮਨੁੱਖ ਹਿੱਤ ਸੰਘਰਸ਼ ਕੀਤੇ ਨੇ, ਚਾਹੇ ਅੰਗਰੇਜ਼ ਹਕੂਮਤ ਰਹੀ ਹੋਵੇ, ਚਾਹੇ ਮੁਗਲ ਹਕੂਮਤ ਰਹੀ ਹੋਵੇ ਤੇ ਚਾਹੇ ਮੌਜੂਦਾ ਹਿੰਦੁਸਤਾਨ ਦੀਆਂ ਹਕੂਮਤਾਂ ਰਹੀਆਂ ਹੋਣ। punjab ਨੇ ਹਮੇਸ਼ਾ ਡਟ ਕੇ ਇਹਨਾਂ ਹਕੂਮਤਾਂ ਦਾ ਵਿਰੋਧ ਕੀਤਾ ਜਿਹੜੀਆਂ ਹਕੂਮਤਾਂ ਮਨੁੱਖ ਵਿਰੋਧੀ ਜਾਂ ਸੂਬਿਆਂ ਦੇ ਖਿਲਾਫ ਜਾਂ ਸੂਬਿਆਂ ਦੀ ਆਜ਼ਾਦੀ ਜਾਂ ਸੂਬਿਆਂ ਦੇ ਬੁਨਿਆਦੀ ਹੱਕਾਂ ਦੇ ਖਿਲਾਫ ਜਿਹੜੀ ਹਕੂਮਤ ਰਹੀ ਹੈ, punjab ਨੇ ਉਹਦੇ ਖਿਲਾਫ ਸੰਘਰਸ਼ ਕੀਤਾ ਹੈ। ਔਰ ਅੱਜ ਦੇ ਦੌਰ ਵਿੱਚ ਸਾਡੇ ਕੋਲੇ ਸਭ ਤੋਂ ਜਿਹੜਾ ਇੱਕ ਮਹੱਤਵਪੂਰਨ ਜਿਹੜਾ ਫਲਸਫਾ ਪਿਆ ਆ, ਉਹ ਕਿਸਾਨੀ ਦਾ ਸੰਘਰਸ਼ ਪਿਆ ਹੈ। ਲੇਕਿਨ ਹੁਣ ਆ ਕੇ ਜਦੋਂ ਭਾਰਤੀ ਜਨਤਾ ਪਾਰਟੀ ਨੇ punjab 'ਚ ਦਿਲਚਸਪੀ ਦਿਖਾਈ ਹੈ, ਇੱਕ ਤਰ੍ਹਾਂ ਨਾਲ ਕਿਸਾਨੀ ਸੰਘਰਸ਼ ਨੂੰ ਜਿਵੇਂ punjab ਦੇ ਵਿੱਚ ਭਾਜਪਾ ਨੇ ਵੰਗਾਰ ਦਿੱਤੀ ਆ ਕੇ ਔਰ ਧੜਾ ਧੜ ਪੱਗਾਂ ਵਾਲੇ ਰਾਜਸੀ ਨੇਤਾ ਆਪਣੇ ਨਾਲ ਜੋੜਨੇ ਸ਼ੁਰੂ ਕਰਤੇ ਨੇ, ਇਹਨੇ ਲਿਆ ਕੇ punjab ਦੇ ਕਿਰਦਾਰ ਦੇ ਉੱਤੇ ਸਵਾਲੀਆ ਨਿਸ਼ਾਨ ਖੜਾ ਕਰ ਦਿੱਤਾ ਹੈ। ਔਰ ਅੱਜ ਪੂਰੇ ਹਿੰਦੁਸਤਾਨ ਦੇ ਵਿੱਚ punjab ਖਲਨਾਇਕ ਦੀ ਤਰ੍ਹਾਂ ਪੇਸ਼ ਹੋ ਰਿਹਾ ਹੈ ਰਾਜਨੀਤੀ ਦੇ ਵਿੱਚ, ਕਿਉਂਕਿ ਭਾਰਤੀ ਜਨਤਾ ਪਾਰਟੀ punjab ਦੀ ਧਰਤੀ ਤੋਂ ਇਹ ਸੰਦੇਸ਼ ਦੇਣ ਦੇ ਵਿੱਚ ਸਫਲ ਹੋ ਰਹੀ ਹੈ ਕਿ ਸਿੱਖ ਸਾਡੇ ਨਾਲ ਨੇ, punjab ਦੀ ਸਿੱਖ ਕਿਸਾਨੀ ਸਾਡੇ ਨਾਲ ਹੈ, ਕਿਉਂਕਿ ਕੁਝ ਲੋਕ ਜਿਹੜੇ ਪੱਗਾਂ ਵਾਲੇ ਨੇ ਉਹ ਭਾਜਪਾ ਵਿੱਚ ਜਾਂਦੇ ਨੇ ਔਰ ਉਹਨੂੰ ਵਧਾ ਚੜ੍ਹਾ ਕੇ ਹਿੰਦੀ ਚੈਨਲਾਂ ਦੇ ਉੱਤੇ ਦਿਖਾਇਆ ਜਾ ਰਿਹਾ ਹੈ। ਤੋਂ ਗੱਲ ਮੈਨੀਫੈਸਟੋ ਦੀ, ਜੇ ਸ਼੍ਰੋਮਣੀ ਅਕਾਲੀ ਦਲ ਮੈਨੀਫੈਸਟੋ ਬਣਾਏਗਾ, ਚੋਣ ਮਨੋਰਥ ਪੱਤਰ ਬਣਾਏਗਾ, ਤਾਂ ਉਹਨੂੰ ਕਮ ਸੇ ਕਮ ਪਿਛਲੇ ਜਿਹੜੇ 10 ਸਾਲ ਨੇ ਇਹਦੀ ਇਸ ਹਕੂਮਤ ਦੇ ਭਾਰਤੀ ਜਨਤਾ ਪਾਰਟੀ ਦੀ, ਜਿਹਦੇ ਵਿੱਚ ਉਹ ਖੁਦ ਵੀ ਭਾਈਵਾਲ ਰਹੇ ਨੇ, ਉਹਦਾ ਵਿਸ਼ਲੇਸ਼ਣ ਕਰਨਾ ਪਏਗਾ ਕਿ ਇਸ ਹਕੂਮਤ ਨੇ punjab ਦਾ ਕੀ ਘਾਣ ਕੀਤਾ, punjab ਦਾ ਕੀ ਨੁਕਸਾਨ ਕੀਤਾ। ਜੇ ਉਹਦਾ ਜ਼ਿਕਰ ਨਹੀਂ ਹੋਏਗਾ ਤਾਂ ਸ਼੍ਰੋਮਣੀ ਅਕਾਲੀ ਦਲ ਦੇ ਉਸ ਚੋਣ ਮਨੋਰਥ ਪੱਤਰ ਦਾ ਕੋਈ ਫਾਇਦਾ ਨਹੀਂ ਹੋਣਾ ਜਿਹੜਾ ਮੈਨੀਫੈਸਟੋ akali dal ਨੇ ਬਣਾਉਣਾ ਹੈ, ਕਿਉਂਕਿ akali dal ਆਪਣੇ ਆਪ ਦੇ ਵਿੱਚ ਇੱਕ ਪਾਰਟੀ ਹੈ ਔਰ akali dal ਦਾ ਮੈਨੀਫੈਸਟੋ ਵੀ ਇੱਕ ਵੱਖਰਾ, ਇੱਕ ਵਿਲੱਖਣ ਹੋਵੇਗਾ ਦੂਜੀਆਂ ਪਾਰਟੀਆਂ ਤੋਂ। ਔਰ ਵਿਲੱਖਣ ਤਾਂ ਹੀ ਹੋਵੇਗਾ ਜੇ ਇਮਾਨਦਾਰੀ ਨਾਲ ਭਾਰਤੀ ਜਨਤਾ ਪਾਰਟੀ ਦੇ ਇਸ 10 ਸਾਲ ਜਿਹੜੇ punjab ਨੇ ਭੋਗੇ ਨੇ ਉਹਦੇ ਵਿੱਚ ਡਟ ਕੇ ਵਿਸ਼ਲੇਸ਼ਣ ਹੋਵੇਗਾ।
ਤੋ ਇਹਦੇ ਤੇ ਅਸੀਂ ਗੱਲ ਕਰਨੀ ਹੈ ਔਰ ਮੇਰੇ ਨਾਲ ਜੁੜੇ ਹੋਏ ਨੇ ਭਾਈ ਹਰਸਿਮਰਨ ਸਿੰਘ ਜੀ। ਅਸੀਂ ਗੱਲ ਇਹ ਵੀ ਕਰਨੀ ਹੈ ਕਿ ਜੇ ਚੋਣ ਮਨੋਰਥ akali dal ਨੇ ਬਣਾਉਣਾ ਆ ਤਾਂ ਉਹਦੇ ਵਿੱਚ ਜਿਹੜਾ rahul gandhi ਦਾ ਏਜੰਡਾ ਇਸ ਵੇਲੇ ਹੈਗਾ, ਜਿਹੜਾ ਮਨੁੱਖ ਹਿਤੈਸ਼ੀ ਏਜੰਡਾ ਆ, ਜਿਹੜਾ ਸੂਬਾਈ ਹਿਤੈਸ਼ੀ ਏਜੰਡਾ ਆ, ਜਿਹੜਾ ਗਰੀਬ ਹਿਤੈਸ਼ੀ ਏਜੰਡਾ ਆ, ਉਹਦਾ ਵਿਸ਼ਲੇਸ਼ਣ ਹੋਵੇਗਾ ਕਿ ਨਹੀਂ, ਉਹਦੇ ਨਾਲ ਕਿਤੇ ਨੇੜਤਾ ਦਿਖੇਗੀ ਕਿ ਨਹੀਂ। ਔਰ ਅੱਜ ਸਾਡੇ ਇਹ ਜਿਹੜੇ ਮਾਮਲੇ ਨੇ, ਅਸੀਂ ਇਹਦੇ ਤੇ ਗੱਲਬਾਤ ਕਰਨੀ ਅੱਜ ਦੇ ਪ੍ਰੋਗਰਾਮ 'ਚ। ਆਓ ਸਵਾਗਤ ਕਰੀਏ ਭਾਈ ਹਰਸਿਮਰਨ ਸਿੰਘ, ਉੱਘੇ ਰਾਜਨੀਤਿਕ ਵਿਸ਼ਲੇਸ਼ਕ ਨੇ ਮੇਰੇ ਨਾਲ ਜੁੜੇ ਹੋਏ। ਆਓ ਉਹਨਾਂ ਦਾ ਸਵਾਗਤ ਕਰਦੇ ਹਾਂ। ਸਵਾਗਤ ਹੈ ਜੀ ਭਾਈ ਜੀ ਤੁਹਾਡਾ।
ਧੰਨਵਾਦ ਭਾਈ ਸਾਹਿਬ, ਧੰਨਵਾਦ ਮਦਨਦੀਪ ਜੀ, ਧੰਨਵਾਦ ਜੀ।
ਤੋ ਮੈਂ ਜਦ ਤੁਹਾਡੇ ਨਾਲ ਗੱਲ ਕਰ ਰਿਹਾ ਸੀ ਇਸ ਤੋਂ ਪਹਿਲਾਂ, ਪ੍ਰੋਗਰਾਮ ਤੋਂ ਪਹਿਲਾਂ ਸਾਡੀ ਇਹ ਗੱਲਬਾਤ ਹੋ ਰਹੀ ਸੀ ਕਿ punjab 'ਚ ਜਿਸ ਤਰ੍ਹਾਂ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਇਹ ਰਾਜਨੀਤੀ punjab ਨੂੰ ਕੋਈ ਠੋਸ ਜਾਂ ਕੋਈ ਸਹੀ ਦਿਸ਼ਾ ਨਹੀਂ ਦੇ ਸਕਦੀ। punjab ਨੂੰ ਸਗੋਂ ਹੋਰ ਘੁੰਮਣ ਘੇਰੀਆਂ ਵਿੱਚ ਸੁੱਟੇਗੀ ਜਾ ਕੇ। ਤੋ ਇਹਦੇ ਬਾਰੇ ਜੇ ਅਸੀਂ ਆਪਣੇ ਸੁਣਨ ਵਾਲਿਆਂ ਦੇ ਲਈ, ਆਪਣੇ ਦਰਸ਼ਕਾਂ ਦੇ ਲਈ ਜੇ ਇੱਕ ਵਿਚਾਰ ਦੇਣੀ ਹੋਵੇ ਤਾਂ ਤੁਸੀਂ ਕੀ ਕਹੋਗੇ ਇਸ ਰਾਜਨੀਤੀ ਬਾਰੇ?
ਮਦਨਦੀਪ ਜੀ, ਮੈਂ ਜੋ ਸਾਰੀ ਸਥਿਤੀ ਵੇਖਦਾ ਨਾ ਜੀ, ਜੋ ਪਿਛਲੇ 10-15 ਸਾਲ ਦੀ ਰਾਜਨੀਤੀ ਜਿਹੜੀ punjab 'ਚ ਵਰਤੀ ਹੈ ਜਾਂ ਹੁਣ 2022 ਦੇ ਵਿੱਚ aam aadmi party ਨੂੰ ਰਾਜ ਮਿਲਿਆ ਹੈ, 2017 ਦੇ ਵਿੱਚ ਬਦਲਾਅ ਆਇਆ, 14 'ਚ ਆਇਆ, ਇਹਨੂੰ ਵੇਖਦੇ ਹੋਏ ਮਹਿਸੂਸ ਕਰਦਾ ਕਿ punjab ਵਾਲਿਆਂ ਦੀ ਆਪਣੀ ਕੋਈ ਸੋਚ ਨਹੀਂ ਹੈ। Punjab ਦੇ ਲੋਕਾਂ ਦੇ ਵਿੱਚ ਜਿਸ ਤਰੀਕੇ ਨਾਲ ਜਿਹੜੇ ਸ਼੍ਰੋਮਣੀ ਅਕਾਲੀ ਦਲ ਜਾਂ ਹੋਰ ਜਿਹੜੇ ਉਹ ਸੰਘਰਸ਼ ਲੜਦੇ ਗਏ, ਜੋ ਸਾਰੀਆਂ ਸੰਘਰਸ਼ੀ ਧਿਰਾਂ ਨੂੰ ਸਮੁੱਚੇ ਤੌਰ ਤੇ ਲੈ ਲਈਏ ਨਾ ਜੀ, ਤਾਂ ਇਹਨਾਂ ਨੇ ਕੋਈ ਇਸ ਤਰ੍ਹਾਂ punjab ਦੇ ਲਈ ਇੱਕ ਵੱਖਰਾ ਇੰਡੀਪੈਂਡੈਂਟ ਸੋਚ ਵਾਲਾ ਕੋਈ ਨੈਰੇਟਿਵ ਨਹੀਂ ਘੜਿਆ ਜਾਂ ਨਹੀਂ ਦਿੱਤਾ, ਜਿਸ ਨਾਲ ਕਿ ਲੋਕਾਂ ਦੀ ਜਿਹੜੀ ਸੋਚ ਹੈ ਜਾਂ ਆਪਣੇ ਨੌਜਵਾਨਾਂ ਦੀ ਜੋ ਲੋਕਾਂ ਦੇ ਮੁੱਦੇ ਨੇ, ਕਿਸਾਨੀ ਦੇ ਮੁੱਦੇ ਨੇ ਜਾਂ ਜਿਹੜੇ ਹੋਰ ਸਾਰੇ punjab ਨਾਲ ਜੁੜੇ ਇਸ਼ੂ ਨੇ, ਚਾਹੇ ਪਲਾਇਨ ਦਾ ਹੈਗਾ, ਚਾਹੇ ਉਹ ਨਸ਼ਿਆਂ ਦਾ ਹੈ, ਜੋ ਕੁਝ punjab ਦੇ ਅਸਲ ਸੰਕਟ ਹੈਗੇ ਨੇ, ਉਹਨਾਂ ਦੇ ਹੱਲ ਲਈ ਕੋਈ ਇੱਕ ਨਿਦਾਨ ਨਿਵਾਰਨ ਦੱਸਿਆ ਜਾਂਦਾ, ਉਹ ਨਹੀਂ ਦੱਸ ਸਕੇ। ਉਹ ਬੜੀ ਦੁਖਦਾਈ ਗੱਲ ਹੈ ਕਿ punjab ਦੇ ਵਿੱਚ ਇਸ ਲਈ ਜੋ ਕੋਈ punjab ਦੀ ਸੂਬਾਈ ਜਾਂ ਲੋਕਾਂ ਦੀ ਆਪਣੀ ਸੋਚ ਹੈ, ਉਸ ਅਨੁਸਾਰ ਉਹਨਾਂ ਦੀ ਸੋਚ ਨਹੀਂ ਤਰਾਸ਼ੀ ਗਈ ਔਰ ਇਸੇ ਕਰਕੇ ਉਹ ਕਦੀ ਕਦੀ congress ਵੱਲ ਵੇਖਦੇ ਰਹੇ ਨੇ, ਕਦੀ ਬੀਜੇਪੀ ਵੱਲ ਦੇਖਣ ਲੱਗ ਪਏ ਨੇ। ਹੁਣ ਪਹਿਲਾਂ aam aadmi party ਵੱਲ ਵੇਖਦੇ ਰਹੇ, ਕਮਿਊਨਿਸਟ ਪਾਰਟੀਆਂ ਵੀ ਕਿਸੇ ਸਮੇਂ ਇੱਥੇ ਬੜਾ ਪ੍ਰਭਾਵ ਛੱਡੀਆਂ ਰਹੀਆਂ, ਬਾਹਰਲੀ ਵਿਚਾਰਧਾਰਾ ਛੱਡੀਆਂ ਰਹੀਆਂ। ਸੋ ਇੱਥੇ ਮੈਂ ਸਮਝਦਾ ਕਿ ਸਾਰੇ ਇਹਦੇ 'ਚ ਦੋਸ਼ੀ ਜਿਹੜੇ ਨੇ ਉਹ ਰਾਜਨੀਤਿਕ ਵੀ ਨੇ, ਸਾਡੇ ਧਾਰਮਿਕ ਆਗੂ ਵੀ ਨੇ ਔਰ ਸਾਡੇ ਲੋਕਾਂ ਦੀ ਜਿਹੜੀ ਸੋਚ ਹੈ ਉਸ ਮੁਤਾਬਕ ਨਹੀਂ। ਮੈਂ ਜਿਹਨੂੰ ਕਹਿ ਸਕਦਾ ਕਿ punjab ਸੈਂਟਰਿਕ ਨੈਰੇਟਿਵ ਜਿਹੜਾ ਹੈਗਾ ਉਹ ਪਿਛਲੇ 10-15 ਸਾਲ ਦੇ ਵਿੱਚ ਨਹੀਂ ਘੜਿਆ ਗਿਆ। ਇਸ ਕਰਕੇ punjab ਬੇਚੈਨ ਹੈ। ਉਹ ਜਦੋਂ ਵੀ ਕੋਈ ਦੇਖਦੇ ਨੇ ਕਿ ਥੋੜ੍ਹੀ ਬਹੁਤੀ ਕੋਈ ਆਸ ਦੀ ਕਿਰਨ ਜਾਂ ਥੋੜ੍ਹਾ ਬਹੁਤਾ ਕਿਤੋਂ ਕੋਈ ਵਾਰ ਹੁੰਦਾ ਹੈ ਔਰ ਉਸ ਮੁਤਾਬਕ ਉਹ ਵਿਹਾਰ ਕਰਨਾ ਸ਼ੁਰੂ ਕਰ ਦਿੰਦੇ ਨੇ। ਹੁਣ ਮਿਸਾਲ ਦੇ ਤੌਰ ਤੇ ਤੁਸੀਂ ਹੁਣ ਜਿਹੜੀ ਗੱਲ ਕਰ ਰਹੇ ਹੋ, ਅੱਜ ਜਦੋਂ ਕਿ ਹਿੰਦੁਸਤਾਨ ਦੇ ਵਿੱਚ, ਬਾਕੀ ਹਿੰਦੁਸਤਾਨ ਦੇ ਵਿੱਚ ਜਿਸ ਢੰਗ ਦੇ ਨਾਲ ਬੀਜੇਪੀ ਦਾ ਜਾਂ ਕੇਂਦਰ ਸਰਕਾਰ ਦਾ ਜੋ ਮੋਦੀ ਸਾਹਿਬ ਦਾ ਜੋ ਨੈਰੇਟਿਵ ਬਣਿਆ, ਸਾਰਾ ਟੁੱਟ ਗਿਆ ਔਰ ਹਮੇਸ਼ਾ ਸਾਰਾ ਕੁਝ ਦਾ ਸਫਲ ਨਹੀਂ ਹੁੰਦਾ ਪਾ ਰਿਹਾ ਔਰ ਨਫ਼ਰਤ ਦੀ ਰਾਜਨੀਤੀ ਕਰ ਰਹੇ ਨੇ, ਔਰ ਜਿਸ ਨਾਲ ਕਿ ਹਿੰਦੁਸਤਾਨ ਦੇ ਵਿੱਚ ਇੱਕ ਤਰ੍ਹਾਂ ਦਾ ਬੜਾ ਵੱਡਾ ਇੱਕ ਤਰ੍ਹਾਂ ਦਾ ਖਾਨਾ ਜੰਗੀ ਵਾਲੇ ਹਾਲਾਤ ਬਣਦੇ ਜਾ ਰਹੇ ਨੇ, ਭਾਵੇਂ ਸ਼ਬਦਾਂ ਦੇ ਰਾਹੀਂ ਹੁੰਦੇ ਹੋਵੇ, ਉਹ ਉਸ ਤੋਂ ਇਲਾਵਾ ਵੱਖਰੇ ਤੌਰ ਤੇ punjab ਜਿਹੜਾ ਹੈਗਾ ਉਹ ਬਿਹੇਵ ਕਰ ਰਿਹਾ। ਮੈਨੂੰ ਸਮਝ ਨਹੀਂ ਲੱਗਦੀ ਕਿ ਆਫਟਰ ਆਲ ਇੱਕ ਸੰਘਰਸ਼ ਲੜਿਆ ਗਿਆ, ਕਿਸਾਨੀ ਸੰਘਰਸ਼ ਲੜਿਆ ਗਿਆ, 700-750 ਬੰਦਾ ਸ਼ਹੀਦ ਹੋਇਆ ਔਰ punjab ਹਿੰਦੁਸਤਾਨ ਦੇ ਵਿੱਚ ਜਿਸ ਤਰੀਕੇ ਨਾਲ ਕਿਸਾਨਾਂ ਨਾਲ ਵਿਹਾਰ ਹੋ ਰਿਹਾ ਉਹ ਸਾਡੇ ਸਾਹਮਣੇ ਹੈ। ਸੋ ਜਦੋਂ ਇਹ ਸਾਰਾ ਕੁਝ ਹੋਣ ਦੇ ਬਾਵਜੂਦ ਇਸ ਵੇਲੇ punjab ਦੇ ਜਿਹੜੇ ਆਗੂ ਨੇ ਜਾਂ ਜਿਹੜੇ ਸਾਡੇ ਈਵਨ ਸੂਬਾਈ ਪਾਰਟੀ ਵੇਖ ਲਓ, ਸੁਖਬੀਰ ਸਿੰਘ ਬਾਦਲ, ਸੁਖਦੇਵ ਸਿੰਘ ਢੀਂਡਸਾ ਵਰਗੇ ਸਾਰੇ ਸੋਚ ਦੇਖ ਲਓ, ਉਹ ਕਿਉਂ ਇਸ ਤਰੀਕੇ ਨਾਲ ਵਿਹਾਰ ਕਰਦੇ ਨੇ ਕਿ ਉਹ ਜਿਵੇਂ ਪ੍ਰਭਾਵ ਜਾਂਦਾ ਕਿ ਇਹ ਬੀਜੇਪੀ ਨਾਲ ਜ਼ਿਆਦਾ ਖੈਰ ਨੇ, ਵਿਦੇਸ਼ੀ ਸਾਰੇ ਜਿਹੜੇ ਨੇ ਇੱਕ ਚੰਗਾ ਨਾਲ ਸਮਝੌਤਾ ਕਰਨਾ ਚਾਹੁੰਦੇ ਨੇ ਜਾਂ ਉਸ ਤਰੀਕੇ ਨਾਲ ਉਹਨਾਂ ਕੋਲ ਬੜਾ ਕਨਫੀਡੈਂਟ ਮਹਿਸੂਸ ਕਰਦੇ ਨੇ। ਸੋ ਮੈਂ ਚਾਹੁੰਦਾ ਕਿ ਇਹ ਜਿਹੜੀ ਸੋਚ ਹੈ ਨਾ ਮਦਨਦੀਪ ਜੀ, ਇਹ punjab ਦੇ ਲਈ ਬੜੀ ਘਾਤਕ ਸਾਬਤ ਹੋਈ। ਪਹਿਲਾ ਤਜਰਬਾ congress ਨਾਲ ਹੋਇਆ, ਜੋ ਕੁਛ ਸਾਡੇ ਨਾਲ ਵਾਪਰਿਆ 84 ਚ, ਉਸ ਤੋਂ ਬਾਅਦ ਵਾਪਰਦਾ ਆ ਰਿਹਾ। ਫਿਰ aam aadmi party ਨਾਲ ਜੋ ਸਮਝੌਤਾ ਸਾਡਾ ਵਿਹਾਰ ਹੋਇਆ ਜਾਂ ਉਸਨੇ ਜੋ ਕੀਤਾ ਉਹ ਸਾਡੇ ਸਾਹਮਣੇ ਹੈ। ਇੱਕ ਅੱਜ ਜੇਕਰ ਇੱਕ ਹੋਰ ਧਿਰ punjab ਵਿੱਚ ਭਾਰਤੀ ਜਨਤਾ ਪਾਰਟੀ ਹਿੰਦੁਸਤਾਨ ਦੇ ਉਸ ਹਾਲਾਤ ਦੇ ਉਲਟ ਵਿਪਰੀਤ ਇੱਥੇ ਇਸ ਤਰੀਕੇ ਨਾਲ ਅਗਰ ਮਿਲ ਰਹੀ ਹੈ ਸਪੋਰਟ, ਤਾਂ ਮੈਂ ਸਮਝਦਾ ਕਿ punjab ਦੇ ਲੋਕਾਂ ਨੂੰ ਬੜਾ ਸੋਚਣਾ ਪਏਗਾ ਕਿ ਆਖਰ ਅਸੀਂ ਕਿੱਧਰ ਜਾਵਾਂਗੇ, ਆਪਣੀ ਇੰਡੀਪੈਂਡੈਂਟ ਸੋਚ ਬਣਾਉਣ ਦੀ ਲੋੜ ਹੈ। ਇਸ ਵਾਸਤੇ ਮੈਂ ਸਮਝਦਾ ਕਿ ਦੂਜੀ ਵਿੱਚ ਗੱਲ ਇਹ ਹੈਗਾ ਕਿ ਕੀ ਮਤਲਬ punjab ਦੀ ਜ਼ਮੀਰ ਮਰ ਗਈ ਹੈ। Punjab ਦੇ ਲੋਕ, ਮੈਂ ਸਾਰੇ ਨਹੀਂ ਕਹਿ ਰਿਹਾ, Punjab ਦੇ ਜਿਹੜੇ ਇਹ ਆਗੂ ਨੇ, ਚਾਹੇ ਉਹ aam aadmi party 'ਚ ਨੇ, ਚਾਹੇ ਉਹ congress 'ਚ ਨੇ, ਚਾਹੇ ਉਹ ਕਿਸੇ ਤਰੀਕੇ ਨਾਲ, ਉਹਨਾਂ ਲਈ ਕਿਉਂ ਪ੍ਰੈਫਰੈਂਸ ਬਣ ਰਹੀ ਹੈ ਭਾਰਤੀ ਜਨਤਾ ਪਾਰਟੀ? ਸੋ ਮੈਂ ਮਹਿਸੂਸ ਕਰਦਾ ਕਿ ਕੀ ਉਹਨਾਂ ਦੀ ਜ਼ਮੀਰ ਕਿੱਥੇ? ਜੇ ਮੈਨੂੰ ਜਲੰਧਰ ਦਾ ਐਗਜ਼ਾਮਪਲ ਲੈ ਲਓ, ਇੱਕ ਉਮੀਦਵਾਰ congress ਤੋਂ ਪੁੱਟ ਕੇ ਉਹਨਾਂ ਨੇ ਦੁਬਾਰਾ ਬਾਈ ਇਲੈਕਸ਼ਨ ਚੁਣਿਆ, ਫਿਰ ਉਹ ਟਿਕਟ ਮਿਲ ਗਈ, ਫਿਰ ਉਹ ਟਿਕਟ ਛੱਡ ਕੇ ਭਾਰਤੀ ਜਨਤਾ ਪਾਰਟੀ 'ਚ ਜਾ ਸ਼ਾਮਿਲ ਹੋ ਰਿਹਾ ਹੈ। ਔਰ ਇਸ ਤਰੀਕੇ ਜਿਹੜੇ ਸਾਡੇ ਅਕਾਲੀ ਪਰਿਵਾਰ ਨੇ ਉਹ ਭਾਰਤੀ ਜਨਤਾ ਪਾਰਟੀ 'ਚ, ਇਹ ਸੋਚਣ ਵਾਸਤੇ ਬੜਾ ਬੜਾ ਵੱਡਾ ਮੁੱਦਾ ਹੈ। ਇਸ ਵਾਸਤੇ ਸਾਨੂੰ ਮਹਿਸੂਸ ਕਰਨਾ ਚਾਹੀਦਾ ਕਿ ਸਾਡੀ punjab ਦਾ ਆਪਣਾ ਇੱਕ ਨੈਰੇਟਿਵ, ਆਪਣਾ ਇੱਕ punjab ਏਜੰਡਾ ਪ੍ਰਸਤ, punjab ਦੀ ਆਪਣੀ ਇੱਕ ਸੋਚ ਮੁਤਾਬਕ ਜਿਹੜਾ ਜਦ ਤੱਕ ਕੋਈ ਐਸੇ ਤਰੀਕੇ ਨਾਲ ਸਾਡੀ ਸੋਚ ਨਹੀਂ ਬਣਦੀ, ਉਸ ਮੁਤਾਬਕ punjab ਦੇ ਪੈਰ ਆਪਣੇ ਪੈਰਾਂ ਤੇ ਆਪ ਨਹੀਂ ਖੜਦਾ, ਉਸ ਮੁਤਾਬਕ ਮੈਂ ਸਮਝਦਾ ਕਿ punjab ਦੇ ਜਿਹੜੇ ਲੋਕ ਨੇ ਹੋਰ ਧੋਖਾ ਖਾਣਗੇ। ਜੋ ਫੈਸਲੇ punjab ਦੇ ਵਿੱਚ ਵੀ ਇਹ ਨਫ਼ਰਤ ਦੀ ਰਾਜਨੀਤੀ ਦਾ ਜਿਹੜਾ ਪ੍ਰਭਾਵ ਹੈ ਉਹ ਪਏਗਾ, ਜੋ ਭਾਰਤ ਵਿੱਚ ਪੈ ਰਿਹਾ ਹੈ। ਦੇਖੋ 15 ਮਾਰਚ ਦੇ ਵਿੱਚ ਇਹਨਾਂ ਨੇ ਜਿਹੜਾ ਚੋਣ ਇਲੈਕਸ਼ਨ ਕਮਿਸ਼ਨ ਨੇ ਇੱਕ ਜਿਹੜਾ ਚੋਣ ਦਾ ਪ੍ਰੋਗਰਾਮ ਦਿੱਤਾ, ਕੋਡ ਆਫ ਕੰਡਕਟ ਲੱਗਿਆ, ਅੱਜ ਉਸ ਨੂੰ ਆਪਣੇ ਵੀ ਮਹੀਨੇ ਤੋਂ ਉੱਪਰ ਹੋ ਗਿਆ ਔਰ 20 ਤਰੀਕ ਨੂੰ ਜਿਹੜੀ ਸੀ ਉਹ ਪਹਿਲਾ ਚੋਣ ਦਾ ਜਿਹੜਾ ਸੀ 19 ਤਰੀਕ ਨੂੰ ਹੋਇਆ। ਲੇਕਿਨ ਉਹਦੇ 'ਚ ਪ੍ਰਭਾਵ ਇਹ ਗਿਆ ਕਿ ਬੀਜੇਪੀ ਜਿਹੜੀ ਇਸ ਵੇਲੇ ਲੂਜ਼ ਕਰ ਰਹੀ ਹੈ ਵਿਕਟ, ਉਹਦਾ ਪ੍ਰਭਾਵ ਨਹੀਂ ਗਿਆ, ਉਹਨੂੰ ਕਈ ਤਰ੍ਹਾਂ ਅੰਦਰੂਨੀ ਪ੍ਰੋਬਲਮਸ ਨੇ। ਭਾਰਤੀ ਜਨਤਾ ਪਾਰਟੀ ਦੇ ਮੁੱਖ ਆਗੂ narendra modi ਦੇ ਪ੍ਰਧਾਨ ਮੰਤਰੀ ਵੀ ਨੇ, ਉਹਨਾਂ ਨੇ ਸਾਰੇ ਆਪਣੇ ਅੰਦਰ ਜਿਹੜੇ ਰਾਜਨੀਤਿਕ ਆਗੂ ਨੇ ਉਹਨਾਂ ਦੀ ਚੋਟੀ ਦੇ ਨਾਲ ਸੀਗੇ, ਚਾਹੇ ਜ਼ਿਲ੍ਹਿਆਂ ਦੇ ਚਾਹੇ ਸਟੇਟਾਂ ਦੇ ਮੁੱਖ ਮੰਤਰੀ ਨੇ, ਚਾਹੇ ਉਹਨਾਂ ਦੇ ਆਪਣੇ ਰਾਜ ਆਗੂ ਨੇ, ਉਹਨਾਂ ਨੂੰ ਇੱਕ ਇੱਕ ਕਰਕੇ ਉਹਨਾਂ ਨੇ ਡੈਸੀਮੇਟ ਕੀਤਾ।
ਦੂਸਰੇ ਪਾਸੇ RSS ਜਿਹੜੀ ਹੈ, ਭਾਰਤੀ ਜਨਤਾ ਪਾਰਟੀ ਦੇ ਇਸ ਆਗੂ ਦਾ ਪ੍ਰਭਾਵ ਵੇਖ ਕੇ ਜਿਹੜੀ ਸੋਚ ਹੈ ਉਹ ਵੇਖਦੇ ਹੋ ਜੋ ਕਿ ਪਹਿਲਾਂ ਨਫ਼ਰਤ ਦੀ ਰਾਜਨੀਤੀ ਕਰ ਰਹੇ ਨੇ, ਮੁਸਲਮਾਨਾਂ ਦਾ ਨਾਮ ਉਹਨਾਂ ਕਦੀ ਪਹਿਲਾਂ ਨਹੀਂ ਸੀ ਲਿਆ, ਅੱਜ ਉਹ ਮੁਸਲਮਾਨਾਂ ਦਾ ਨਾਂ ਲੈ ਕੇ ਮੰਗਲ ਸੂਤਰ ਤੇ ਔਰ ਸਾਰਾ ਹੀ ਲਿਆ ਰਹੇ ਨੇ ਕਿ congress ਜਿਹੜੀ ਹੈ ਤੁਹਾਨੂੰ ਮਤਲਬ ਬੜਾ ਖੋਹ ਕੇ ਲੈ ਜਾਏਗੀ, ਤੁਹਾਡੇ ਕੋਲ ਡਰਾ ਰਹੀ ਹੈ ਔਰ ਵੋਟਾਂ ਲੈਣ ਦੀ ਯਤਨ ਕਰ ਰਹੀ ਹੈ। ਜਿਹੜਾ ਦੂਜਾ ਜਿਹੜਾ ਚਰਨ ਆ ਰਿਹਾ ਹੈ 26 ਤਰੀਕ ਨੂੰ, ਤੇ ਮੈਂ ਸਮਝਦਾ ਕਿ ਜੇ ਭਾਰਤੀ ਜਨਤਾ ਪਾਰਟੀ ਇਹੋ ਜਿਹੀ ਰਾਜਨੀਤੀ ਖੇਡ ਰਹੀ ਹੈ ਤਾਂ ਪੰਜਾਬ ਜਿਹੜੇ ਆਗੂ ਨੇ ਸੁਨੀਲ ਜਾਖੜ ਵਰਗੇ ਤਾਂ ਹੋਰ ਜਿਹੜੇ ਦੋ ਸਿੱਖ ਆਗੂ ਗਏ ਨੇ, ਚਾਹੇ ਉਹ ਸੰਧੂ ਸਾਹਿਬ ਨੇ, ਚਾਹੇ ਇਕਬਾਲ ਸਿੰਘ ਲਾਲਪੁਰਾ ਹੈ, ਚਾਹੇ ਉਹ ਪਰਮਪਾਲ ਕੌਰ ਨੇ, ਜੋ ਵੀ ਹੈਗੇ ਨੇ ਜਿਹੜੇ ਸਿੱਖ ਘਰਾਂ 'ਚ ਪਲੇ ਨੇ, ਸਿੱਖ ਗੁਰੂ ਗ੍ਰੰਥ ਸਾਹਿਬ ਦੀ ਔਰ ਪੰਜਾਬ ਦੇ ਇਤਿਹਾਸ ਦੀ ਗੋਦੀ 'ਚ ਪਲੇ ਨੇ, ਅੱਜ ਉਹ ਇਸ ਤਰ੍ਹਾਂ ਦੀ ਨਫ਼ਰਤ ਦੀ ਰਾਜਨੀਤੀ ਦਾ ਭਾਗੀਦਾਰ ਬਣ ਰਹੇ ਨੇ। ਮੈਨੂੰ ਇਸ ਗੱਲ ਦੇ ਬੜਾ ਦੁੱਖ ਹੈ, ਅਫਸੋਸ ਇਸ ਗੱਲ ਦਾ ਕਿ ਪੰਜਾਬ ਦੇ ਲੋਕ ਕਿੱਧਰ ਜਾ ਰਹੇ ਨੇ ਔਰ ਜਿਹੜਾ ਅਕਾਲੀ ਆਗੂ ਉਸ ਵਾਸਤੇ ਕੋਈ ਕੋਸ਼ਿਸ਼ ਕਰ ਰਹੇ, ਕੋਈ ਸਾਡੇ ਆਪਣੀ ਹੋਰ ਕੋਈ ਧਿਰ ਨਹੀਂ ਉੱਠ ਰਹੀ।
ਹੂੰ
ਇਹ ਬੜਾ ਦੁਖਦਾਈ ਗੱਲ ਹੈ ਕਿ ਪੰਜਾਬ ਦੀ ਜ਼ਮੀਰ ਇਸ ਲਈ ਜਾਗਣ ਦੀ ਲੋੜ ਹੈ। ਉਹ ਕਿਉਂ ਇਸ ਤਰ੍ਹਾਂ ਦੇ ਜਿਹੜਾ ਬਣ ਰਿਹਾ ਹੈ ਪ੍ਰਭਾਵ, ਉਹਦੇ ਚ ਕਿਉਂ ਭਾਗੀਦਾਰ ਬਣ ਰਹੇ ਨੇ, ਮੇਰਾ ਇਤਰਾਜ਼ ਹੈ ਜੀ।
ਹੂੰ ਇੱਕ ਇਹ ਮੈਂ ਮਤਲਬ ਥੋੜਾ ਜਿਹਾ ਇਹ ਇਸ ਤੇ ਗੱਲ ਕਰਨੀ ਚਾਹੁੰਦਾ ਆ ਕਿ ਇਹਨਾਂ ਲੋਕਾਂ ਨੂੰ ਇਸ ਗੱਲ ਦੀ ਸਮਝ ਕਿਉਂ ਨਹੀਂ ਆਈ ਕਿ ਜੇ ਅੱਜ akali dal ਹਾਸ਼ੀਏ ਤੇ ਪਿਆ ਆ ਤਾਂ ਇਹਦੇ ਪਿੱਛੇ ਵੀ ਭਾਰਤੀ ਜਨਤਾ ਪਾਰਟੀ ਨਾਲ ਉਹਦੀ ਰਾਜਸੀ ਸਾਂਝ ਦਾ ਇੱਕ ਕਾਰਨ ਹੈ ਵੱਡਾ, ਕਿ ਭਾਰਤੀ ਜਨਤਾ ਪਾਰਟੀ ਨਾਲ ਸਿਆਸੀ ਸਾਂਝ ਦੇ ਕਰਕੇ ਉਹਦਾ ਸਿੱਟਾ ਜਾਂ akali dal ਭੁਗਤ ਰਿਹਾ ਆ। ਹਾਲੇ ਵੀ ਠੋਸ ਰੂਪ ਵਿੱਚ akali dal ਭਾਜਪਾ ਨਾਲੋਂ ਆਪਣਾ ਵਖਰੇਵਾਂ ਕਾਇਮ ਨਾ ਕਰਕੇ ਹੋਰ ਡੂੰਘੇ ਸੰਕਟ 'ਚ ਧੱਕ ਰਿਹਾ akali dal ਨੂੰ। ਇਸ ਗੱਲ ਦੀ ਸਮਝ ਕਿਉਂ ਨਹੀਂ ਆ ਰਹੀ? ਜਿਹੜੇ ਜਾ ਰਹੇ ਨੇ ਉਹਨਾਂ ਨੂੰ ਇਹ ਸਮਝ ਆਉਣਾ ਚਾਹੀਦਾ ਸੀ, akali dal ਦੀ ਇਸ ਘਟਨਾ ਤੋਂ ਉਹਨਾਂ ਨੂੰ ਸਮਝ ਆਉਣੀ ਚਾਹੀਦੀ ਸੀ ਕਿ ਜੇ akali dal ਦੀ ਅੱਜ ਇਹ ਹਾਲਤ ਹੈ ਤਾਂ ਕੱਲ੍ਹ ਨੂੰ ਸਾਡੀ ਕੀ ਹੋਵੇਗੀ। ਇਹ ਕਿਉਂ ਨਹੀਂ ਸਮਝ ਰਹੇ? ਕਿਉਂ ਇਹ ਸੰਦੇਸ਼ ਦੇ ਰਹੇ ਨੇ ਪੂਰੇ ਹਿੰਦੁਸਤਾਨ ਨੂੰ ਕਿ ਪੰਜਾਬ ਦਾ ਸਿੱਖ, ਪੰਜਾਬ ਦਾ ਕਿਸਾਨ akali dal ਬੀਜੇਪੀ ਦੇ ਨਾਲ ਆ? ਬੀਜੇਪੀ ਅੱਜ ਪੰਜਾਬ 'ਚ ਇਹ ਸੰਦੇਸ਼ ਦੇ ਰਹੀ ਹੈ।
ਇਹੀ ਗੱਲ ਹੈ ਨਾ ਜੀ, ਮੈਂ ਮਹਿਸੂਸ ਕਰਦਾ ਮਦਨਦੀਪ ਜੀ ਕਿ ਜੋ ਇਸ ਲਈ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸਟਰਕਚਰ ਹੈ ਉਹ ਇੱਕ ਬੰਦੇ ਤੇ ਕੇਂਦਰਿਤ ਹੋ ਗਈ ਹੈ, ਖਾਸ ਤੌਰ ਤੇ ਗੁਜਰਾਤ ਲੌਬੀ ਤੇ ਕੇਂਦਰਿਤ ਹੋ ਗਈ, ਅਮਿਤ ਸ਼ਾਹ ਨਾਲ ਨੇ, ਬਲਕਿ ਅਮਿਤ ਸ਼ਾਹ ਇਸ ਲਈ ਬਿਲਕੁਲ ਸੈਕੰਡ ਫਿਡਲ ਤੇ ਨੇ। ਮੂਲ ਤੌਰ ਤੇ ਭਾਰਤੀ ਜਨਤਾ ਪਾਰਟੀ ਦੇ ਜਿਹੜੇ ਪ੍ਰਾਈਮ ਮਿਨਿਸਟਰ ਨੇ narendra modi ਤੇ ਆ ਗਈ ਹੋਈ ਹੈ। narendra modi ਇੱਕ ਐਸਾ ਕਰੈਕਟਰ ਹਿੰਦੁਸਤਾਨ ਦੀ ਰਾਜਨੀਤੀ 'ਚ ਮਿਲਿਆ ਜਿਹੜਾ ਕਿ ਇੱਕ ਤਰ੍ਹਾਂ ਦਾ ਭਸਮਾਸੁਰ ਹੈ, ਉਹ ਜਿਸ ਤੇ ਵੀ ਹੱਥ ਲਾਉਂਦਾ ਸੁਆਹ ਹੋ ਜਾਂਦਾ ਹੈ।
ਹੂੰ
ਤੁਸੀਂ ਐਗਜ਼ਾਮਪਲ ਦੇਖ ਲਓ, ਚਾਹੇ ਉਹ ਮੱਧ ਪ੍ਰਦੇਸ਼ 'ਚ ਹੈ, ਚਾਹੇ ਮਹਾਰਾਸ਼ਟਰ 'ਚ ਹੈ, ਚਾਹੇ ਬਿਹਾਰ 'ਚ ਹੈ, ਚਾਹੇ ਯੂਪੀ 'ਚ ਹੈ, ਚਾਹੇ ਕਿਤੇ ਕਿਤੇ ਜੋ ਵੀ ਉਹਨਾਂ ਨੇ ਆਪਣੇ ਜਿਹੜੇ ਦੂਜੀਆਂ ਸੂਬਾਈ ਪਾਰਟੀਆਂ ਆਈਆਂ ਨੇ, NDA ਦੇ ਹਿੱਸੇਦਾਰ ਨੇ, ਉਹਨਾਂ ਨੂੰ ਖਾਧਾ ਉਹਨਾਂ ਨੇ। ਔਰ akali dal ਵੀ ਇਸ ਤੋਂ ਬਚਿਆ ਸੁਚਿਆ ਨਹੀਂ ਰਿਹਾ। ਇਸ ਗੱਲ ਬਾਰੇ ਸਾਰਿਆਂ ਨੂੰ ਪਤਾ ਹੈ ਕਿ ਜਿਹੜੀ ਸੂਬਾਈ ਪਾਰਟੀਆਂ ਨੇ ਉਸ ਨੂੰ ਉਹ ਖਾ ਰਹੀਆਂ ਨੇ। ਉਹਨਾਂ ਦਾ ਮੇਨ ਨਿਸ਼ਾਨਾ ਹੈ ਕਿ ਇੱਕ ਦੇਸ਼, ਇੱਕ ਪਾਰਟੀ, ਇੱਕ ਆਗੂ ਤੇ ਇੱਕ ਪਾਰਟੀ, ਇੱਕ ਆਗੂ ਤੇ ਇੱਕ ਸੱਤਾ।
ਇਸ ਪਥਾਏ ਜਿਹੜੀ ਉਹਨਾਂ ਦੀ ਚਾਲ ਚੱਲ ਰਹੀ ਹੈ, ਇਸ ਪਥਾਏ ਉਹਨਾਂ ਨੇ ਸਾਰਿਆਂ ਨੂੰ ਖਾਧਾ ਹੈ ਔਰ ਇਹ ਇਸ ਲਈ ਉਹਨਾਂ ਦੇ ਉਲਟ ਪੈ ਰਿਹਾ ਹੈ। ਪਰ ਜੋ ਨੁਕਸਾਨ ਹੋ ਗਿਆ ਸੂਬਾਈਅਤ ਦਾ, ਜਿਹੜੀ ਸਾਡਾ ਰੀਜਨਲਿਜ਼ਮ, ਸਾਡਾ ਮਲਟੀ ਨੈਸ਼ਨਲ ਕਰੈਕਟਰ ਹੈਗਾ, ਮਲਟੀ ਲਿੰਗੁਅਲ ਔਰ ਮਲਟੀ ਰਿਲੀਜੀਅਸ ਤੇ ਮਲਟੀ ਪਾਰਟੀ ਕਰੈਕਟਰ ਹਿੰਦੁਸਤਾਨ ਦਾ, ਉਹ ਕਮਜ਼ੋਰ ਹੁੰਦਾ ਜਾ ਰਿਹਾ ਹੈ। congress ਨੇ ਇਸ ਚੀਜ਼ ਨੂੰ ਸਮਝਦੇ ਹੋਇਆ ਬੁਰਾ ਠੀਕ ਤੇ ਭਾਵੇਂ ਦੇਖੋ ਪਿਛਲੇ ਸਮੇਂ ਜੋ ਇਤਿਹਾਸ ਰਿਹਾ ਵੱਖਰੀ ਗੱਲ ਹੈ, ਲੇਕਿਨ ਅੱਜ ਦੇ ਸਮੇਂ 'ਚ ਜੋ rahul gandhi ਜਿਸ ਤਰ੍ਹਾਂ ਦੀ ਰਾਜਨੀਤੀ ਲਿਆ ਰਿਹਾ, ਜਿਸ ਤਰ੍ਹਾਂ ਹਿੰਦੁਸਤਾਨ ਦੇ ਕਰੈਕਟਰ ਨੂੰ ਉਸ ਤਰੀਕੇ ਨਾਲ ਇੱਕ ਡਾਈਵਰਸਿਫਾਈਡ ਜਿਹੜਾ ਕਰੈਕਟਰ ਉਸ ਨੂੰ ਸੁਰਜੀਤ ਕਰ ਰਿਹਾ ਹੈ, ਉਹਦੇ ਵਿੱਚ ਸਗੋਂ akali dal ਨੂੰ ਸਾਡੇ punjab ਨੂੰ ਸ਼ਾਮਲ ਹੋਣਾ ਚਾਹੀਦਾ ਹੈ ਵਨ ਵੇ ਔਰ ਦੀ ਅਦਰ, ਭਾਵੇਂ ਪਾਰਟੀ ਪੱਧਰ ਤੇ ਜਾਂ ਆਰਗੇਨਾਈਜੇਸ਼ਨਲ ਦੇ ਪੱਧਰ ਤੇ ਨਾ ਹੋਵੇ, ਲੇਕਿਨ ਘੱਟੋ ਘੱਟ ਸਿਧਾਂਤਕ ਤੌਰ ਤੇ ਤਾਂ ਇਹ ਆਪਣੀ ਵਿੱਚ ਗੱਲ ਲੈ ਕੇ ਆਵੇ ਨਾ ਕਿ ਸਾਡਾ ਜਿਹੜਾ ਸਿਧਾਂਤ ਹੈ punjab ਦਾ, ਗੁਰੂ ਗ੍ਰੰਥ ਸਾਹਿਬ ਦਾ ਫਲਸਫਾ, ਉਹ ਜਿਹੜਾ ਹੈ ਉਹ ਕੁਦਰਤ ਵਾਂਗ ਇੱਕ ਮਲਟੀ ਡਾਈਮੈਂਸ਼ਨਲ ਕਰੈਕਟਰ ਹੈ punjab ਦਾ, ਸੁਸਾਇਟੀ ਦਾ। ਸਭ ਕੋ ਮੀਤ ਹਮ ਆਪਨ ਕੀਨਾ ਹਮ ਸਭਨਾ ਕੇ ਸਾਜਨ। That means ਕਿ ਇਹ ਸਾਡੇ ਜਿਹੜਾ ਸਿਸਟਮ ਹੈ ਜੋ ਸਾਡਾ everybody is included and nobody is excluded, ਇਹ ਸਾਡਾ ਸਿਧਾਂਤ ਹੈ। ਇਸ ਗੱਲ ਨੂੰ ਗੈਰ ਸਿਧਾਂਤਕ ਜਿਹੜੀ ਸਮਝੌਤੇ ਕਰਕੇ ਬੀਜੇਪੀ ਦਾ akali dal ਨੇ ਆਪਣਾ ਖੱਤਾ ਖਾਧਾ ਹੈ। ਜਿਹੜੀ ਤੁਸੀਂ ਗੱਲ ਕਰਦੇ ਹੋ ਨਾ, ਇਹ ਉਹਨਾਂ ਨਾਲ ਸਾਰਿਆਂ ਦਾ ਹੋਏਗਾ, ਸਾਰਿਆਂ ਦੀ ਰਾਜਨੀਤੀ ਜਿਹੜੀ ਇੱਕ ਇੱਕ ਕਰਕੇ ਖਤਮ ਹੋਏਗੀ। ਜੇ ਜਿੱਤ ਜਾਂ ਠੀਕ ਹੈ, ਇਸ ਵੇਲੇ 27 ਲੜਾਈ ਲੜ ਰਹੀ ਬੀਜੇਪੀ, 27 ਲੜਾਈ ਲੜਨ ਵਾਸਤੇ ਤਿਆਰ ਹੋ ਰਹੀ ਹੈ ਕਿ ਚਾਹੇ ਅਸੀਂ ਜਾਂ ਇੰਡੀਪੈਂਡੈਂਟ ਲੜ ਰਹੇ ਹਾਂ, ਉਹਦਾ ਮਤਲਬ ਇਹ ਹੈ ਕਿ ਸਾਡਾ ਵੋਟ ਪਰਸੈਂਟੇਜ ਵਧੇ, ਕੱਲ੍ਹ ਨੂੰ ਜੇਕਰ ਕਿਸੇ akali dal ਨਾਲ ਜਾਂ ਕਿਸੇ ਹੋਰ ਧਿਰ ਨਾਲ ਸਮਝੌਤਾ ਹੁੰਦਾ ਤਾਂ ਸਾਡੀ ਵੇਟੇਜ ਬਣੇ ਕਿ ਸਾਨੂੰ ਵਧੇਰੇ ਤੋਂ ਵਧੇਰੇ ਕੈਂਡੀਡੇਟ ਮਿਲੇ। ਉਹਨਾਂ ਨੇ ਹੀ punjab ਤੇ ਰਾਜ ਕਰਨ ਦਾ ਇੱਕ ਸੁਪਨਾ ਸੰਜੋ ਲਿਆ ਹੋਇਆ ਹੈ, ਪਰ ਉਹ ਤਾਂ ਪੂਰਾ ਹੋਏਗਾ ਜੇ ਹਿੰਦੁਸਤਾਨ 'ਚ ਬਚੇਗੀ ਇਸ ਲਈ ਭਾਰਤੀ ਜਨਤਾ ਪਾਰਟੀ। ਭਾਰਤੀ ਜਨਤਾ ਪਾਰਟੀ ਇਸ ਲਈ ਪਾਰਟੀ ਨਹੀਂ ਰਹੀ। ਗਗਨਦੀਪ ਜੀ, ਇਸ ਗੱਲ ਦਾ ਧਿਆਨ ਰੱਖੋ, ਨਾ ਉਸਦਾ ਜਿਹੜਾ ਪ੍ਰਧਾਨ ਉਸਦੀ ਕੋਈ ਤਾਕਤ ਹੈ, ਨਾ ਉਹਦਾ ਸਟਰਕਚਰ ਕੋਈ ਤਾਕਤ ਹੈ। ਜਿਹਦੇ ਪਿੱਛੇ ਤਾਕਤ ਸੀ ਆਰਐਸਐਸ ਦੀ, ਇਸ ਲਈ ਆਰਐਸਐਸ ਤੋਂ ਹੱਥ ਖਿੱਚ ਚੁੱਕੀ ਹੈ। ਜਿਹੜਾ ਆਰਐਸਐਸ ਦਾ ਜਿਹੜਾ ਗਰਾਊਂਡ ਤੇ ਵਰਕਰ ਕੰਮ ਕਰਦਾ ਇਸ ਲਈ ਬਿਲਕੁਲ ਘਰ ਬੈਠ ਗਿਆ। ਤੁਸੀਂ ਦੇਖਿਓ ਜੋ ਪਹਿਲਾ ਚਰਨ ਹੋਇਆ ਉਹਦੇ ਵਿੱਚ ਘੱਟ ਵੋਟੇਜ ਦਾ ਪਰਸੈਂਟੇਜ ਦਾ ਜਿਹੜਾ ਡਾਇਰੈਕਟ ਹਿੱਟ ਹੋਈ ਹੈ ਉਹ ਬੀਜੇਪੀ ਹੋਈ ਹੈ। ਇਸ ਕਰਕੇ ਹੀ ਬੀਜੇਪੀ ਦੇ ਜਿਹੜੇ ਪ੍ਰਧਾਨ, ਜਿਹੜਾ ਮੁੱਖ ਮੰਤਰੀ, ਪ੍ਰਧਾਨ ਮੰਤਰੀ ਨੇ, ਉਹ ਨਫ਼ਰਤ ਦੀ ਰਾਜਨੀਤੀ ਲੈ ਆ ਰਹੇ ਨੇ ਕਿ congress ਇਸ ਤਰ੍ਹਾਂ ਕਰੇਗੀ, ਇਸ ਤਰ੍ਹਾਂ ਕਰੇਗੀ, ਇੱਥੋਂ ਤੱਕ ਕਿ ਮੰਗਲ ਸੂਤਰ ਮੈਂ ਕਹਿ ਚੁੱਕਾ, ਉੱਥੇ ਤੱਕ ਗੱਲ ਲਿਆਈ ਹੈ ਔਰ ਡਰਾ ਕੇ ਵੋਟਾਂ ਵਾਸਤੇ ਜਿਹੜਾ ਸੈਕੰਡ ਚਰਨ ਜਾਂ ਆਉਣ ਵਾਲੇ ਚਰਨ ਦੇ ਵਿੱਚ ਲੋਕਾਂ ਨੂੰ ਬਾਹਰ ਕੱਢਣਾ ਚਾਹੁੰਦੇ ਨੇ ਉਹ, ਖਾਸ ਤੌਰ ਤੇ ਸਾਰੇ ਹਿੰਦੂ ਬੈਲਟ ਦੇ ਵਿੱਚ। ਪਰ ਜੇਕਰ ਉਹ ਇਸ ਤਰ੍ਹਾਂ ਹੋ ਵੀ ਜਾਏ ਮੰਨ ਲਓ, ਤਾਂ ਕਿੰਨਾ ਨੁਕਸਾਨ ਹੋ ਜਾਏਗਾ ਹਿੰਦੁਸਤਾਨ, ਜਿਹੜੇ ਆਈਡੀਆ ਆਫ ਹਿੰਦੁਸਤਾਨ ਹੈ, ਹਿੰਦੁਸਤਾਨ ਦਾ ਜਿਹੜਾ ਸਾਰਾ ਸਿਸਟਮ ਨੂੰ ਕਿੰਨਾ ਨੁਕਸਾਨ ਹੋ ਜਾਏਗਾ, ਇਸ ਬਾਰੇ ਮੋਦੀ ਜੀ ਨਹੀਂ ਸਮਝਦੇ। ਇਸ ਕਰਕੇ ਉਹ ਸਾਰੀ ਜਿਹੜੀ ਪਾਰਟੀਆਂ ਨੇ, ਉਸ ਇਲੈਕਸ਼ਨ ਕਮਿਸ਼ਨ ਹੈ, ਚਾਹੇ ਉਹ ਜਿਹੜੀ ਦੂਜੀਆਂ ਪਾਰਟੀਆਂ ਨੇ, ਜੇ ਇੰਸਟੀਟਿਊਸ਼ਨਸ ਨੇ, ਇੰਸਟੀਟਿਊਸ਼ਨ ਉਹਨਾਂ ਨੇ ਕਿਡਨੈਪ ਕਰਕੇ, ਹਾਈਜੈਕ ਕਰਕੇ ਉਹਨੂੰ ਆਪਣੇ ਤੱਕ ਵਰਤ ਰਹੇ ਨੇ। ਇਸ ਲਈ ਇਲੈਕਸ਼ਨ ਕਮਿਸ਼ਨ ਬੋਲ ਹੀ ਨਹੀਂ ਰਿਹਾ। ਅੱਜ ਜੋ ਕੁਝ ਵੀ ਉਹਨਾਂ ਨੇ ਰਾਜਸਥਾਨ 'ਚ ਬਿਆਨ ਦਿੱਤੇ ਨੇ, ਉਹਨੂੰ 24 ਘੰਟੇ 48 ਘੰਟੇ ਹੋ ਗਏ ਨੇ, ਲੇਕਿਨ ਇਲੈਕਸ਼ਨ ਕਮਿਸ਼ਨ ਨੇ ਕੋਈ ਵੀ ਇਸ ਲਈ ਧੂੰ ਨਹੀਂ ਕੱਢਿਆ ਆਪਣੇ ਵਿਚਾਰਾਂ ਦਾ। ਇਸ ਕਰਕੇ ਸਪਸ਼ਟ ਹੁੰਦਾ ਕਿ ਉਹਨਾਂ ਨੇ ਜੋ ਖਰੀਦ ਲਏ ਹੋਏ ਨੇ ਜਾਂ ਕਿਡਨੈਪ ਕਰਕੇ ਉਹਨੂੰ ਚੁੱਪ ਕਰਾਤਾ ਗਿਆ, ਉਹਦਾ ਸਾਰਾ ਨੁਕਸਾਨ ਸਾਰੇ ਹਿੰਦੁਸਤਾਨ ਨੂੰ ਹੋਏਗਾ ਔਰ punjab ਇਸ ਤੋਂ ਛੂਤਾ ਨਹੀਂ ਬਚੇਗਾ। ਅਗਰ ਇਸ ਤਰੀਕੇ ਦੇ ਹਾਲਾਤ ਬਣੇ ਰਹਿੰਦੇ ਨੇ ਮਦਨਦੀਪ ਜੀ, ਤਾਂ ਆਉਣ ਵਾਲੇ ਸਮੇਂ ਦੇਖਿਆ ਕਿ ਜੋ ਐਸੇ ਲੋਕ ਭੱਜ ਭੱਜ ਕੇ ਜਾ ਰਹੇ ਨੇ, ਟਪੂਸੀਆਂ ਮਾਰ ਮਾਰ ਕੇ ਜਾ ਰਹੇ ਨੇ ਭਾਰਤੀ ਜਨਤਾ ਪਾਰਟੀ ਵਿੱਚ, ਉਹ ਪਛਤਾਉਣਗੇ। This is my firm view ਕਿ ਜੇਕਰ ਇਸ ਦੀ ਗੱਲ ਅੱਜ ਵੀ ਸਮਝ ਲੈਣ ਕਿ ਪ੍ਰੋ punjab, ਅਸਲ punjab ਦੇ ਵਾਸੀ ਹਾਂ ਅਸੀਂ, ਸਿੱਖ ਹਾਂ, ਸਾਡੀ ਸਿੱਖ ਵਿਰਾਸਤ ਹੈ ਇੱਥੇ, ਉਸ ਨੂੰ ਅਸੀਂ ਕਿਉਂ ਨਹੀਂ ਸੰਭਾਲਦੇ? ਉਸ ਵਾਸਤੇ ਸਾਡੇ ਵਾਸਤੇ ਕਿਉਂ ਨਹੀਂ ਸਾਡੇ ਕੋਲ ਇਸ ਤਰੀਕੇ ਨਾਲ ਸੋਚ ਕੇ ਅਸੀਂ ਉਸ ਨੂੰ ਤਕੜਿਆਂ ਕਰੀਏ? ਠੀਕ ਹੈ, ਪ੍ਰਕਾਸ਼ ਸਿੰਘ ਬਾਦਲ ਦਾ ਸਮਾਂ ਲੰਘ ਗਿਆ, ਸੁਖਬੀਰ ਬਾਦਲ ਦਾ ਸਮਾਂ ਲੰਘ ਜਾ ਰਿਹਾ ਹੈ। ਸੁਖਬੀਰ ਬਾਦਲ ਕੁਝ ਵੀਕਨੈਸਸ ਹੋ ਸਕਦੀਆਂ ਨੇ, ਕੁਝ ਕਮਜ਼ੋਰੀਆਂ ਨੇ, ਕੁਝ ਘਾਟਾਂ ਨੇ, ਕੁਝ ਲਿਮਿਟੇਸ਼ਨ ਨੇ, ਪਰ ਕੀ ਅਸੀਂ ਆਪਣੇ ਤੌਰ ਤੇ ਐਜ਼ ਪੰਜਾਬੀ ਨਹੀਂ ਸੋਚ ਸਕਦੇ? ਐਜ਼ ਅਸੀਂ punjab ਪ੍ਰਸਤ ਔਰ ਪੰਥ ਪ੍ਰਸਤ ਸੋਚ ਕੇ ਅਗਰ ਫਰਜ਼ ਕਰੋ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰੀਏ ਤਾਂ ਕੀ ਚੰਗਾ ਨਾ ਹੋਵੇ ਕਿ ਅਸੀਂ ਨਵਾਂ punjab ਸਵਾਰ ਸਕੀਏ, ਨਵੇਂ punjab ਦੀ ਸਾਰੀ।
ਨਹੀਂ, ਪਰ ਇਹਦੇ ਵਿੱਚ ਇੱਕ ਹੋਰ ਸਵਾਲ ਵੀ ਤਾਂ ਖੜਾ ਹੁੰਦਾ ਹੈ ਕਿ ਸੁਖਬੀਰ ਸਿੰਘ ਬਾਦਲ, ਜਿਵੇਂ ਤੁਸੀਂ ਉਹ ਗੱਲ ਕੀਤੀ ਹੈ, ਤੁਹਾਡੀ ਬਹੁਤ ਅੱਛੀ ਮੈਨੂੰ ਗੱਲ ਲੱਗੀ ਹੈ ਕਿ rahul gandhi ਦਾ ਜਿਹੜਾ ਫਲਸਫਾ ਇਸ ਵੇਲੇ, ਜਿਹੜੇ ਸਿਧਾਂਤ ਦੀ ਗੱਲ rahul gandhi ਕਰ ਰਹੇ ਨੇ, ਜਿਸ ਰਾਜਨੀਤੀ ਦੀ ਗੱਲ rahul gandhi ਕਰ ਰਹੇ ਨੇ, ਜਿਹੜੀ ਕਿ punjab ਦੇ ਵਿੱਚ ਬਿਲਕੁਲ punjab ਦੀ ਵਿਚਾਰਧਾਰਾ ਦੇ ਨਾਲ ਢੁਕਵੀਂ ਉਹ ਸਾਰੀ ਗੱਲਬਾਤ ਹੈ, ਸਾਰਾ ਸਿਧਾਂਤ ਹੈ rahul gandhi ਦਾ, ਤੋ ਉਹਨੂੰ ਹਾਮੀ ਨਾ ਭਰਨੀ ਇਹ ਵੀ ਤਾਂ ਇੱਕ ਵੱਡਾ ਰਾਜਨੀਤਿਕ ਗੁਨਾਹ ਆ punjab ਦੇ ਅੰਦਰ।
ਦੇਖੋ, ਇਸ ਤਰ੍ਹਾਂ ਮਦਨਦੀਪ ਜੀ, ਅੱਜ ਜਦੋਂ ਮੈਂ ਸੁਣ ਰਿਹਾ ਸੀ ਸੁਖਬੀਰ ਬਾਦਲ ਨੂੰ, ਉਹਨਾਂ ਨੇ ਜੋ ਪ੍ਰਧਾਨ ਮੰਤਰੀ ਨੇ ਮੁਸਲਮਾਨਾਂ ਦੇ ਖਿਲਾਫ ਨਫ਼ਰਤ ਬਾਰੇ ਜਾਂ ਜੋ ਕੁਝ ਵੀ ਉਸ congress ਦੇ ਮੈਨੀਫੈਸਟੋ ਦਾ ਇਨਐਡਵਰਟੈਂਟਲੀ ਇਨਡਾਇਰੈਕਟਲੀ ਇਹਨਾਂ ਪ੍ਰਚਾਰ ਕਰ ਦਿੱਤਾ ਹੈ, ਇੰਨਾ ਪ੍ਰਚਾਰ ਸ਼ਾਇਦ congress ਆਪ ਖੁਦ ਨਾ ਕਰ ਸਕਦੀ ਆਪਣੇ ਮੈਨੀਫੈਸਟੋ ਜਿਵੇਂ ਪ੍ਰਧਾਨ ਮੰਤਰੀ ਮੋਦੀ ਨੇ ਕਰ ਦਿੱਤਾ ਹੈ।
ਹੂੰ ਹੂੰ
ਅੱਜ ਜੇਕਰ ਉਹਨਾਂ ਨੇ ਦਬੀ ਜ਼ੁਬਾਨ ਵਿੱਚ ਸੁਖਬੀਰ ਬਾਦਲ ਨੇ ਉਹਨਾਂ ਰਿਐਕਟ ਕੀਤਾ ਹੈ, ਚੰਗੀ ਗੱਲ ਹੈ, I agree with I welcome it. ਪਰ ਸਵਾਲ ਇਹ ਹੈ ਮਦਨਦੀਪ ਜੀ, ਇਸ ਲਈ ਕੋਈ ਆਪਣੀ ਵਿਚਾਰਧਾਰਾ ਤੇ ਲੈ ਕੇ ਆਵੇ ਨਾ ਸੁਖਬੀਰ ਸਿੰਘ ਬਾਦਲ, akali dal ਕੋ ਆਪਣੀ ਵਿਚਾਰਧਾਰਾ ਗੱਲ ਤਾਂ ਕਿਸੇ ਤੇ ਨਾ ਕਿ ਸਿਰਫ ਸੱਤਾ ਲਈ ਆਣਾ।
ਹੂੰ
ਤੁਸੀਂ ਜੇਕਰ ਮਤਲਬ ਉਹ punjab ਜਲੰਧਰ ਦੇ ਮਹਿੰਦਰ ਸਿੰਘ ਕੇਪੀ ਨੂੰ ਨਾਲ ਲੈ ਲਿਆ, ਮਹਿੰਦਰ ਸਿੰਘ ਕੇਪੀ ਦਾ ਕੀ ਸੰਬੰਧ ਹੈ akali dal ਦੀ ਸੋਚ ਨਾਲ? ਪਰ akali dal ਸੋਚ ਕੋ ਹੋਵੇ ਤਾਂ ਗੱਲ ਕਰੀਏ ਨਾ ਜੀ।
ਹਾਂ,
ਜਦੋਂ ਉਸਨੇ ਪਾਰਟੀ ਨੂੰ ਵਿਹਾਰ ਕਰਨਾ ਸ਼ੁਰੂ ਕਰ ਦਿੱਤਾ, ਆਪਣੇ ਤੌਰ ਤੇ ਆਪਣੇ ਹੀ ਲੀਡਰਾਂ ਨੂੰ ਖਾਧਾ ਬਾਦਲ ਪਰਿਵਾਰ ਨੇ, ਨਹੀਂ ਉੱਪਰ ਦਿੱਤੇ, ਤਾਂ ਸਵਾਲ ਇਸ ਲਈ ਫਿਰ ਜਦੋਂ ਦੂਜੀਆਂ ਪਾਰਟੀਆਂ ਟੇਕ ਕਰਦੇ, ਫਿਰ ਭਾਰਤੀ ਜਨਤਾ ਪਾਰਟੀ, aam aadmi party ਤੇ akali dal 'ਚ ਕੀ ਫਰਕ ਹੈ? ਸੋ ਸੁਖਬੀਰ ਬਾਦਲ ਵੀ ਅਸਲ 'ਚ ਦੋਸ਼ੀ ਹਨ। ਮੈਂ ਸਮਝਦਾ ਕਿ ਜਿਹੜੇ punjab ਦੇ ਵਿਚਾਰ ਨੂੰ ਜਿਹੜੇ ਲੋਕ ਸਮਰਪਿਤ ਨੇ, punjab ਦੇ ਇੱਕ ਨਵਾਂ punjab ਸਿਰਜਣਾ ਚਾਹੁੰਦੇ ਨੇ, punjab ਦੀ ਵਿਰਾਸਤ ਨੂੰ ਸੰਭਾਲਣਾ ਚਾਹੁੰਦੇ ਨੇ, ਐਸੇ ਨੂੰ ਸਾਰੀ ਸਾਂਝੀ ਜ਼ਿੰਮੇਵਾਰੀ ਆ ਜਾਂਦੀ ਹੈ ਕਿ ਸੁਖਬੀਰ ਬਾਦਲ ਤੇ ਜੋ ਕੁਝ ਵੀ ਕਰਦਾ ਵੇਖਿਆ ਜਾਏਗਾ। ਲੇਕਿਨ ਸਵਾਲ ਹੈ ਵੀ ਆਪਾਂ ਆਪਣੇ ਤੌਰ ਤੇ ਕੁਝ ਉੱਠੀਏ ਨਾ ਜੀ। ਤੇ ਜਦੋਂ ਸੁਖਬੀਰ ਬਾਦਲ ਇਸ ਗੱਲ 'ਤੇ, ਠੀਕ ਹੈ ਤੁਹਾਡੀ ਗੱਲ, I agree with you ਕਿ ਸਾਡਾ ਜਿਹੜਾ ਸਾਡਾ ਸਿਧਾਂਤਕ ਪਹਿਲੂ ਹੈ ਜਾਂ ਸਾਡੀ ਸਿਧਾਂਤਕ ਰਾਜਨੀਤੀ ਹੈ, ਉਹ ਉਸ ਦੇ ਵਿੱਚ ਅਨੰਦਪੁਰ ਸਾਹਿਬ ਦਾ ਮਤਾ ਨੂੰ ਜੇਕਰ ਤੁਸੀਂ ਪੜ੍ਹੋ ਤਾਂ ਉਹਦੇ ਬੜਾ ਸਪਸ਼ਟ ਲਿਖਿਆ ਜੋ ਕੁਝ ਵੀ ਇਸ ਲਈ ਰਾਜਾਂ ਨੂੰ ਵਧੇਰੇ ਅਧਿਕਾਰ ਦੀ ਗੱਲ ਕਰ ਰਹੇ ਹਾਂ, ਵੱਖਰੀ ਡਾਈਵਰਸਿਟੀ ਦੀ ਗੱਲ ਕਰ ਰਹੇ ਹਾਂ, ਵੱਖਰੇ ਲੈਂਗੁਏਜ ਦੀ ਗੱਲ ਕਰ ਰਹੇ ਹਾਂ, ਸਾਰੀ ਗੱਲ ਕਰਦੇ ਹਾਂ ਨਾ ਜੀ ਅਸੀਂ। ਸਵਾਲ ਇਹ ਵੀ ਜੇਕਰ ਉਸ ਤੇ ਭਾਵੇਂ ਮਜਬੂਰੀ ਵਸ ਜਾਂ ਹਾਲਾਤਾਂ ਵਸ rahul gandhi ਨੇ ਗੱਲ ਚੁੱਕੀ ਹੈ, ਤਾਂ ਕੀ ਸਾਨੂੰ ਸਿਧਾਂਤਕ ਤੌਰ ਤੇ ਉਸ ਦੀ ਹਮਾਇਤ ਨਹੀਂ ਕਰਨੀ ਚਾਹੀਦੀ? ਭਾਵੇਂ ਅਸੀਂ ਰਾਜਨੀਤਿਕ ਤੌਰ ਤੇ ਜਿੰਨੇ ਮਰਜ਼ੀ ਮਤਭੇਦ ਰਹੀਏ। ਇਸੇ ਦਾ ਨਤੀਜਾ ਹੈ ਬਦਲ ਜੀ, ਦੇਖਿਆ ਜਾਏ, ਦੇਖੀ ਇਸ ਦਾ ਨਤੀਜਾ ਹੈ ਕਿ ਇਸ ਲਈ akali dal ਨਾ ਐਨਡੀਏ ਜੋਗਾ ਰਿਹਾ, ਨਾ ਇੰਡੀਆ ਅਲਾਇੰਸ ਜੋਗਾ ਰਿਹਾ, ਕਿਉਂਕਿ ਇਹਨਾਂ ਨੇ ਆਪਣੀ ਵਿਚਾਰਧਾਰਾ ਛੱਡ ਦਿੱਤੀ ਹੋਈ ਹੈ। ਇਸ ਲਈ ਲੋੜ ਹੈ ਕਿ ਜੇਕਰ ਅਸੀਂ ਸਿਧਾਂਤਕ ਰਾਜਨੀਤੀ ਦੀ ਗੱਲ ਕਰੀਏ, ਚੋਣਾਂ ਲੜੋ, ਪਰ ਕਿਸੇ ਤਰੀਕੇ ਨਾਲ ਸਿਧਾਂਤਕ ਸਿਧਾਂਤ ਲੈ ਕੇ ਆਓ ਨਾ ਜੀ ਅੱਗੇ। ਬੀਜੇਪੀ ਨੇ ਆਪਣਾ ਇੱਕ ਜਿਸ ਤਰ੍ਹਾਂ ਵੀ ਲੋੜ ਚੱਲ ਰਹੀ ਹੈ, ਜੋ ਉਹਨਾਂ ਦਾ ਆਪਣਾ ਮੁੱਦਾ ਹੈ, ਪਰ ਉਹਨਾਂ ਨੇ ਆਪਣਾ ਸਿਧਾਂਤ ਰੱਖਿਆ ਨਾ ਕਿ ਅਸੀਂ ਹਿੰਦੁਸਤਾਨ ਵਿੱਚ ਕੀ ਕਰਨਾ ਚਾਹੁੰਦੇ ਹਾਂ। ਚਾਹੇ 2047 ਦਾ ਵਿਜ਼ਨ ਦਿਖਾ ਰਹੇ ਨੇ, ਚਾਹੇ ਉਹ ਲੋਕਾਂ ਨੂੰ ਹੋਰ ਗੱਲਾਂ ਕਰ ਰਹੇ ਨੇ, ਪਰ ਇੱਕ ਵਿਜ਼ਨ ਤਾਂ ਲੈ ਕੇ ਆਏ ਹੋਏ ਨਾ ਜੀ। ਹਿੰਦੁਸਤਾਨ ਦੇ ਵਿੱਚ ਜੋ ਕੁਝ ਕਰਨਾ ਚਾਹੁੰਦੇ ਨੇ ਉਹ ਸਮਾਂ ਦੱਸੇਗਾ। ਪਰ ਕੀ akali dal punjab ਨੂੰ ਕੋਈ ਸੁਪਨਾ ਦੇ ਰਿਹਾ ਹੈ, ਦਿਖਾ ਰਿਹਾ ਹੈ ਕੋਈ ਆਉਣ ਵਾਲੇ ਸਮੇਂ ਦਾ, ਆਉਣ ਵਾਲੇ ਸਾਲਾਂ ਦਾ, ਆਉਣ ਵਾਲੇ ਦਹਾਕਿਆਂ ਦਾ? ਜਦ ਤੱਕ ਸੁਪਨਾ ਨਹੀਂ ਸਿਰਜਦੇ, ਕੋਈ ਵਿਜ਼ਨ ਨਹੀਂ ਲੈ ਕੇ ਆਉਂਦੇ, ਕੋਈ ਸਿਧਾਂਤਕ ਉੱਤੇ ਰਾਜਨੀਤੀ ਨਹੀਂ ਲੈ ਕੇ ਆਉਂਦੇ, ਤਾਂ ਤੁਹਾਡਾ ਹਾਲ ਵੀ ਉਹੀ ਹੋਏਗਾ, ਸਗੋਂ ਇਸ ਤੋਂ ਬਦਤਰ ਹੋਏਗਾ, ਕਿਉਂਕਿ ਤੁਹਾਡੇ ਕੋਲ ਉਨੀ ਸਮਰੱਥਾ ਹੀ ਨਹੀਂ ਹੈਗੀ ਉਸ ਨੁਕਸਾਨ ਨੂੰ ਬਰਦਾਸ਼ਤ ਕਰਨ ਦੀ, ਉਸ ਨੁਕਸਾਨ ਚੋਂ ਉੱਠਣ ਦੀ। ਸੋ ਮੈਂ ਸਮਝਦਾ ਕਿ ਇਸ ਲਈ
ਹੁਣ ਇਹਦੇ ਵਿੱਚ ਇੱਕ ਮੌਕਾ ਹੈਗਾ akali dal ਕੋਲੇ ਇਸ ਵੇਲੇ ਸਰ, ਜੇ ਤੁਸੀਂ ਮੈਨੂੰ ਇਜਾਜ਼ਤ ਦਿਓ ਤਾਂ ਇੱਕ ਮੌਕਾ ਹੈਗਾ, ਜਦੋਂ ਹੁਣ ਮੈਨੀਫੈਸਟੋ akali dal ਨੇ ਜਾਰੀ ਕਰਨਾ ਹੈ ਤਾਂ akali dal ਨੂੰ ਮੈਨੀਫੈਸਟੋ ਦਾ ਆਧਾਰ ਆਪਣਾ ਉਹ ਜਿਹੜਾ ਅਨੰਦਪੁਰ ਸਾਹਿਬ ਦਾ ਮਤਾ ਉਹ ਛੱਡ ਚੁੱਕੇ ਨੇ, ਉਹਨੂੰ ਖੋਲ੍ਹ ਕੇ ਪੜ੍ਹਨ ਦੀ ਲੋੜ ਆ। ਔਰ ਕਿਉਂਕਿ ਇਹ lok sabha ਦੀਆਂ ਚੋਣਾਂ ਹੈ, ਇਹ ਸੂਬਾਈ ਚੋਣਾਂ ਨਹੀਂ ਹੈਗੀਆਂ, ਹੁਣ ਵੀ ਮੌਕਾ ਹੈ ਕਿ ਆਪਣੇ ਮੈਨੀਫੈਸਟੋ ਦੇ ਵਿੱਚ akali dal ਦੀ ਸਿਧਾਂਤਕ ਰਾਜਨੀਤੀ ਨੂੰ ਸਪਸ਼ਟ ਕਰਨ।
ਬਿਲਕੁਲ ਠੀਕ ਹੈ ਤੁਸੀਂ, ਬਿਲਕੁਲ ਠੀਕ ਹੈ, I agree with you 100% ਕਿ ਇਸ ਵੇਲੇ ਜੇ ਦੇਖੋ akali dal ਦੀ ਦੋਹਰੀ ਜ਼ਿੰਮੇਵਾਰੀ ਹੈ।
ਹਾਂ
ਇੱਕ ਤਾਂ ਸਿੱਖ ਇੰਸਟੀਟਿਊਸ਼ਨ ਨੂੰ ਬਚਾ ਕੇ ਰੱਖਣਾ ਹੈ, ਉਹਨਾਂ ਨੂੰ ਤਾਕਤਵਰ ਕਰਕੇ ਰੱਖਣਾ, ਪਾਵਰ ਕਰਕੇ ਰੱਖਣਾ ਹੈ।
ਹਾਂ
ਦੂਸਰੇ ਪਾਸੇ punjab ਦੇ ਲੋਕਾਂ ਨੂੰ ਇੱਕ ਚੰਗਾ ਆਦਰਸ਼ਕ ਪ੍ਰਸ਼ਾਸਨ ਦੇਣਾ ਹੈ, ਰਾਜ ਦੇਣਾ ਹੈ।
ਹਾਂ
ਹਾਲੇ ਵੀ ਜਦੋਂ ਦੋਨੋਂ ਸਥਿਤੀਆਂ ਦੀ ਬਣੀ ਹੈ ਤਾਂ ਉਹਨਾਂ ਵਾਸਤੇ ਇੱਕ ਪੰਥਕ ਏਜੰਡਾ ਤੇ punjab ਦਾ ਏਜੰਡਾ, ਇਹਨਾਂ ਦਾ ਸਮਨਵੈ ਬਣ ਜਾਏ, ਇਹਨਾਂ ਦਾ ਇੱਕ ਮਿਕਸਚਰ ਬਣ ਜਾਏ, ਤਾਂ ਮੈਂ ਸਮਝਦਾ ਕਿ ਜੋ ਮੈਨੀਫੈਸਟੋ ਜਾਰੀ ਕਰਨ ਜਾ ਰਹੇ ਨੇ ਉਹਦੇ ਵਾਸਤੇ ਇੱਕ ਬੜਾ ਵੱਡਾ ਇੱਕ ਆਧਾਰ ਬਣ ਸਕਦਾ ਹੈ। ਦੇਖੋ rahul gandhi ਦੀ ਐਗਜ਼ਾਮਪਲ ਮੈਂ ਫਿਰ ਲਵਾਂਗਾ ਕਿ ਉਹਨਾਂ ਨੇ 6 ਬਲਕਿ ਟੋਟਲ ਮਿਲਾ ਕੇ 10,000 ਕਿਲੋਮੀਟਰ ਤੋਂ ਵੱਧ ਸਫ਼ਰ ਕੀਤਾ, ਹਾਈਬ੍ਰਿਡ ਕੀਤਾ, ਉਹ ਪੈਦਲ ਕੀਤਾ।
ਹਾਂ
ਹੁਣ ਜਦੋਂ ਉਹਨਾਂ ਨੇ ਇਹ ਕਿਹਾ ਕਿ ਉਸ ਇਸ਼ੂ ਦੇ ਵਿੱਚੋਂ ਜੋ ਨਿਕਲੇ ਨੇ, ਉਸ ਮਾਰਚ ਵਿੱਚ ਜੋ ਇਸ਼ੂ ਨਿਕਲੇ ਸੀ ਉਹਨੂੰ ਦੇ ਰਹੇ ਆ, ਪਰ akali dal ਦੇ ਇਸ਼ੂ ਤਾਂ ਪਹਿਲਾਂ ਪਏ ਹੋਏ ਨੇ ਭਾਈ ਸਾਹਿਬ, ਬੜੇ ਸੰਘਰਸ਼ ਲੜਿਆ ਹੋਇਆ, ਇੰਨੇ ਹਜ਼ਾਰਾਂ ਨੌਜਵਾਨ ਸ਼ਹੀਦ ਹੋਏ, ਚਾਹੇ akali dal ਦੀ ਰਾਜਨੀਤੀ ਤੋਂ ਅੱਕੇ ਹੋਏ ਨੇ, ਚਾਹੇ akali dal ਦੀ ਰਾਜਨੀਤੀ, ਲੇਕਿਨ ਸਿੱਖੀ ਵਾਸਤੇ ਲੜੇ, punjab ਵਾਸਤੇ ਲੜੇ ਨਾ ਜੀ। ਸੋ ਮੈਂ ਕਹਿੰਦਾ ਜਦੋਂ ਇੱਕ ਇੰਨੀ ਇੰਨੀ ਕੁਰਬਾਨੀਆਂ ਦੇ ਚੁੱਕੇ ਹਾਂ ਅਸੀਂ, ਇਹਨਾਂ ਸੰਘਰਸ਼ ਲੜ ਚੁੱਕੇ ਆ, ਤਾਂ ਜੋ ਮੈਨੀਫੈਸਟੋ ਆਵੇ ਉਹਦੇ ਚ ਪੰਥਕ ਏਜੰਡਾ ਤੇ ਪੰਜਾਬ ਦੇ ਏਜੰਡੇ ਦੀ ਝਲਕ ਮਿਲਣੀ ਚਾਹੀਦੀ ਹੈ ਕਿ ਸਾਡਾ ਆਫਟਰ ਆਲ ਵਿਜ਼ਨ ਕੀ ਹੈ, ਨਵੇਂ ਪੰਜਾਬ ਦੀ ਸਾਰੀ ਵਿਜ਼ਨ ਕੀ ਹੈ।
ਹੂੰ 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 ਹੂੰ
ਇਹਨਾਂ ਗੱਲਾਂ ਨੂੰ ਮੁੱਖ ਰੱਖਦੇ ਬਦਲ ਜੀ, ਮੈਂ ਪਿਛਲੇ ਕਾਫੀ ਸਮੇਂ ਤੋਂ ਆਪਣੀ ਸਾਡੀ ਇੰਸਟੀਟਿਊਸ਼ਨ ਜਿਹੜੀ ਹੈ ਸੈਂਟਰ ਫਾਰ ਪੰਥਕ ਕ੍ਰੀਏਟੀਵਿਟੀ of Bhai Gurdas Institute Advanced Studies, ਬੜਾ ਕੰਮ ਕੀਤਾ ਹੋਇਆ ਸੀ। ਮੈਂ ਪੰਥਕ ਏਜੰਡਾ ਤੇ ਪੰਜਾਬ ਏਜੰਡੇ ਬਾਰੇ ਕਿਤਾਬਾਂ ਲਿਆ ਚੁੱਕਾ। ਸੋ ਕਿਉਂ ਨਹੀਂ ਤੁਸੀਂ ਉਸ ਨੂੰ ਉਹਨਾਂ ਕਿਤਾਬਾਂ ਨੂੰ ਆਧਾਰ ਬਣਾ ਸਕਦੇ?
ਹੂੰ
ਜੋ ਸਾਰਾ ਇਸ ਲਈ ਸਿਸਟਮ ਬਣਿਆ ਹੋਇਆ, ਜੋ ਅਸਲੀ ਸਾਡੇ ਦੁਖਾਂਤ ਹੈ, ਪੰਜਾਬ ਦਾ ਦਰਦ ਹੈ, ਉਸ ਨੂੰ ਉਹਦੇ ਮੈਨੀਫੈਸਟੋ 'ਚ ਲੈ ਕੇ ਆਉਣ। ਇੱਕ ਮੌਕਾ ਆ ਗਿਆ ਹੋਇਆ, ਇਸ ਮੌਕੇ ਦਾ ਲਾਭ ਉਠਾਇਆ ਜਾਏ।
ਹੂੰ
ਚੋਣਾਂ ਜਿੱਤਦੇ ਹੋ ਹਾਰਦੇ ਹੋ ਵੱਖਰੀ ਗੱਲ ਹੈ, ਲੇਕਿਨ ਇੱਕ ਪੰਜਾਬ ਨੂੰ ਤੁਸੀਂ ਸੁਪਨਾ ਤਾਂ ਦੇ ਦੋਗੇ ਨਾ ਜੀ, ਇੱਕ ਵਿਜ਼ਨ ਤਾਂ ਦੇ ਸਕੋਗੇ ਨਾ ਜੀ।
ਪਰ ਸਿਧਾਂਤਕ ਤੌਰ ਤੇ ਅਕਾਲੀ ਦਲ ਨੂੰ ਮੈਨੀਫੈਸਟੋ 'ਚ ਉਹੀ ਗੱਲ ਕਰਨੀ ਪੈਗੀ ਜਿਹੜੀ ਗੱਲ congress ਨੇ ਆਪਣੇ ਮੈਨੀਫੈਸਟੋ ਵਿੱਚ ਕੀਤੀ ਹੈ, ਉਹਨਾਂ ਨੁਕਤਿਆਂ ਤੇ ਗੱਲ ਕਰਨੀ ਪੈਗੀ। ਮਤਲਬ ਇੱਕ ਪਾਸੇ ਅਕਾਲੀ ਦਲ ਨੂੰ ਉਹਨਾਂ ਨੁਕਤਿਆਂ ਤੇ ਕੇਂਦਰਿਤ ਹੋਣਾ ਪਏਗਾ, ਦੂਜੇ ਪਾਸੇ ਭਾਰਤੀ ਜਨਤਾ ਪਾਰਟੀ ਦੇ ਨਾਲ ਉਹ ਨੇੜਤਾ ਰੱਖ ਰਹੇ ਨੇ।
ਨਹੀਂ ਨਹੀਂ, ਦੇਖੋ,
ਇਹ ਤਾਂ ਇੱਕ ਨਿਖੇੜਾ ਕਰਨਾ ਪਏਗਾ ਅਕਾਲੀ ਦਲ ਨੂੰ, ਵਰਨਾ ਪੰਜਾਬ ਦੀ ਰਾਜਨੀਤੀ ਮੌਜੂਦਾ ਦੌਰ ਦੇ ਵਿੱਚ ਜਿਸ ਤਰ੍ਹਾਂ ਜਾ ਰਹੀ ਹੈ, ਹਾਲਾਤ ਇਸ ਤੋਂ ਵੀ ਬਦਤਰ ਹੋ ਸਕਦੇ ਨੇ।
ਬਿਲਕੁਲ ਬਿਲਕੁਲ। ਇਸ ਲਈ ਭਾਰਤੀ ਜਨਤਾ ਪਾਰਟੀ ਦੇ ਜੋ ਆਇਆ ਮੈਨੀਫੈਸਟੋ ਚ ਸੰਕਲਪ ਪੱਤਰ ਹੈ, ਉਹ ਚ ਮੋਦੀ ਡੋਮੀਨੇਟ ਕਰਦਾ ਹੈ। ਮੋਦੀ ਦੀ ਗਰੰਟੀ ਹੈ ਭਾਈ ਸਾਹਿਬ। ਇੱਕ ਵਿਅਕਤੀ ਦਾ ਜਿਹੜਾ ਕਰਿਸ਼ਮਾ ਹੈ ਨਾ ਜੀ, ਤੁਸੀਂ ਸਾਰੇ ਜਾਣਦੇ ਆ ਕਿ ਕਰਿਸ਼ਮੇ ਦੀ ਜਿਹੜੀ ਕਰਿਸ਼ਮੈਟਿਕ ਪੋਲਿਟਿਕਸ ਹੈ, ਉਹਦਾ ਸਮਾਂ ਥੋੜਾ ਹੁੰਦਾ ਹੈ, ਉਹ ਵਿਅਕਤੀ ਤੇ ਡਿਪੈਂਡ ਕਰਦਾ ਹੈ। ਇਸੇ ਕਰਕੇ ਭਾਰਤੀ ਜਨਤਾ ਪਾਰਟੀ ਜਿਹੜੀ ਸਾਰੀ ਸਿਸਟਮ ਹੈ ਜਾਂ ਮਤਲਬ ਮੋਦੀ ਸਾਹਿਬ ਨੇ, ਉਹ ਆਪਣੀ ਸ਼ਖਸੀਅਤ ਨੂੰ ਡੋਮੀਨੇਟ ਕਰਾਉਣਾ ਚਾਹੁੰਦੇ ਨੇ, ਜਦੋਂ ਕਿ ਸਿਸਟਮ ਡੋਮੀਨੇਟ ਕਰਨਾ ਚਾਹੀਦਾ, ਇਸ ਦਾ ਵਿਚਾਰ ਡੋਮੀਨੇਟ ਕਰਨਾ ਚਾਹੀਦਾ। ਅੱਜ ਜਦੋਂ ਉਸਨੇ ਲੋਕਾਂ ਦੇ ਰੁਜ਼ਗਾਰ ਦੀ ਗੱਲ ਕੀਤੀ ਹੈ, ਲੋਕਾਂ ਦੇ ਵਿੱਚ ਇੱਕ ਤਰ੍ਹਾਂ ਦਾ ਜਿਹੜੀ ਹੈਗੀ ਹੈ ਇੱਕ ਨਵੀਂ ਚੇਤਨਾ ਪੈਦਾ ਕਰਨ ਵਾਸਤੇ ਉਹਨਾਂ ਨੂੰ ਇੱਕ ਔਰ ਸਸ਼ਕਤੀਕਰਨ ਦੀ ਗੱਲ ਕੀਤੀ, ਐਮਪਾਵਰਮੈਂਟ ਦੀ ਗੱਲ ਕੀਤੀ ਹੈ, ਤਾਂ ਅਕਾਲੀ ਦਲ ਤਾਂ ਸਗੋਂ ਇਸ ਵਾਸਤੇ ਕਮਿਟਡ ਹੈ। ਪਰ ਸੁਖਬੀਰ ਬਾਦਲ ਜਦੋਂ ਗੱਲ ਸੁਣਦੇ ਨੇ ਬਦਲ ਜੀ, ਤੁਹਾਡੇ ਕੋਲ ਸਿਰਫ ਏਅਰਪੋਰਟ ਨਿਕਲਦੇ ਨੇ, ਸੜਕਾਂ ਨਿਕਲਦੀਆਂ ਨੇ, ਪੁਲ ਨਿਕਲਦੇ ਨੇ, ਸਾਰਾ ਕੁਝ ਨਿਕਲਦੇ ਨੇ, ਪਰ ਰੁਜ਼ਗਾਰ ਕਿੱਥੇ ਹੈ? ਤੁਸੀਂ ਲੋਕਾਂ ਦੇ ਮਸਲੇ ਕਿੱਥੇ ਹੱਲ ਕਰਦੇ? ਤੁਹਾਡੇ ਕੋਲ ਕੀ ਵਿਜ਼ਨ ਹੈ? ਉਹ ਮਸਲਾ ਜਦੋਂ ਤੁਸੀਂ ਗੱਲ ਕਰਦੇ ਹੋ, ਭਾਵੇਂ ਹਰ ਪਾਰਟੀ ਦਾ ਆਪਣਾ ਆਪਣਾ ਮੁੱਦਾ ਹੁੰਦਾ ਜਾਂ ਆਪਣਾ ਆਪਣਾ ਵਿਜ਼ਨ ਹੁੰਦਾ। rahul gandhi ਨੇ ਇੱਕ ਰਸਤਾ ਦਿਖਾਇਆ ਹੈ, ਪਰ ਕੀ ਅਕਾਲੀ ਦਲ ਜਿਹੜਾ ਹੈ, ਸੁਖਬੀਰ ਬਾਦਲ ਜਾਂ ਹੋਰ ਜੋ ਧਿਰਾਂ ਹੈਗੀਆਂ ਨੇ, ਜਾਂ ਇੱਕ ਨਵੀਂ ਪਾਰਟੀ ਬਣੀ ਹੈ, ਬੇਗਮਪੁਰਾ ਖਾਲਸਾ ਰਾਜ ਪਾਰਟੀ ਬਣੀ ਹੈ ਅਕਾਲੀ ਦਲ ਦੇ ਵਿੱਚ, ਸੰਯੁਕਤ ਅਕਾਲੀ ਦਲ ਨਿਕਲ ਕੇ ਨਵੀਂ ਪਾਰਟੀ ਬਣੀ, ਉਹ ਵੀ ਇੱਕ ਨਵਾਂ ਸ਼ੁਰੂਆਤ ਕਰਨ ਜਾ ਰਹੇ ਨੇ। ਪਰ ਸਵਾਲ ਹੈ ਵੀ ਅਗਰ ਅਸੀਂ ਇਸ ਤਰੀਕੇ ਨਾਲ ਕੋਈ ਵਿਜ਼ਨਰੀ ਡਾਕੂਮੈਂਟ ਲਿਆਉਂਦੇ ਆ ਮਦਨਦੀਪ ਜੀ, ਤਾਂ ਪੰਜਾਬ ਦੀ ਕਾਇਆ ਪਲਟ ਹੋ ਜਾਏਗੀ। This is my view.
ਲੇਕਿਨ ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ, ਸਾਡੇ ਕੋਲ ਸਮਾਂ ਸਮਾਪਤ ਹੋ ਗਿਆ, ਲੇਕਿਨ ਮੈਂ ਇੱਕ ਗੱਲ ਕਰਨੀ ਚਾਹੁੰਦਾ ਕਿ ਹੁਣ ਵੀ ਸੋਚਣਾ ਪਏਗਾ ਕਿ ਪੰਜਾਬ ਦੇ ਉੱਤੇ ਪੰਜਾਬ ਦੇ ਜਾਂ ਪੰਜਾਬੀਆਂ ਦੀ ਜਿਹੜੀ ਸੋਚ, ਜਿਹਨੂੰ ਅਸੀਂ ਕਹਿੰਦੇ ਹੈਗਾ ਵਧੂ ਸੋਚ ਆ, ਜਿਹੜੀ ਉਹਦੀ ਪਕੜ ਸੀ, ਉਹ ਕਬਜ਼ਾ ਸੀ, ਉਹ ਪੰਜਾਬ ਦੇ ਹੱਥੋਂ ਜਾ ਰਿਹਾ ਤੇ ਪੰਜਾਬ ਦੇ ਉੱਪਰ ਕਬਜ਼ਾ ਗੈਰ ਪੰਜਾਬੀ ਸੋਚ, ਗੈਰ ਪੰਜਾਬੀ ਸੋਚ ਤੋਂ ਮੇਰਾ ਭਾਵ ਨਾ ਕਿਸੇ ਧਰਮ ਤੋਂ ਹੈ, ਨਾ ਕਿਸੇ ਹੋਰ ਗੱਲ ਤੋਂ ਹੈ। ਮੇਰੀ ਮੁਰਾਦ ਸਿਰਫ ਇਸ ਗੱਲ ਤੋਂ ਹੈ ਕਿ ਪੰਜਾਬ ਜਿਹੜਾ ਇੱਕ ਪ੍ਰੋਗਰੈਸਿਵ ਮੂਵਮੈਂਟ ਦੀ ਅਗਵਾਈ ਕਰਨ ਦੇ ਵਿੱਚ ਹਮੇਸ਼ਾ ਮੋਹਰੀ ਰਿਹਾ, ਅੱਜ ਉਹ ਬਹੁਤ ਬੁਰੀ ਤਰ੍ਹਾਂ ਨਾਲ ਪਛੜ ਰਿਹਾ, ਉਹ ਸਾਨੂੰ ਸਾਫ਼ ਨਜ਼ਰ ਆ ਰਿਹਾ ਔਰ ਇਹਨੂੰ ਸੰਭਾਲਣ ਦੀ ਲੋੜ ਹੈ।
ਦੇਖੋ, ਇਹਦੇ ਵਿੱਚ ਮੈਂ ਕਿਸਾਨਾਂ ਦੀ ਗੱਲ ਕਰਾਂ ਜਾਂਦੇ ਜਾਂਦੇ, ਕਿਸਾਨਾਂ ਦੇ ਵਿੱਚ ਇਸ ਲਈ ਇੱਕ ਤਰ੍ਹਾਂ ਦੀ ਕਿਤੇ ਨਾ ਕਿਤੇ ਚੇਤਨਾ, ਕਿਤੇ ਨਾ ਕਿਤੇ ਕੋਈ ਨਵੀਂ ਚਿੰਗਾਰੀ, ਇੱਕ ਨਵੀਂ ਸੋਚ ਪਨਪ ਰਹੀ ਹੈ, ਪਨਪਣੀ ਚਾਹੀਦੀ ਵੀ ਹੈ, ਪਰ ਉਹਨਾਂ ਲਈ ਵੀ ਦਿਸ਼ਾ ਨਵੀਂ ਲੈਣ ਦੀ ਲੋੜ ਹੈ। ਆਪਣੀ ਏਕਤਾ ਕਰਨ, ਆਪਣੇ ਤੌਰ ਤੇ ਇੱਕ ਨਵਾਂ ਵਿਜ਼ਨ ਲੈ ਕੇ ਆਉਣ ਕਿ ਕਿਸਾਨੀ ਦਾ ਇੱਕ ਬਦਲਵੇਂ ਮਾਡਲਸ ਕੀ ਲਿਆ ਸਕਦੇ ਨੇ, ਕਿਸਾਨੀ ਦਾ ਇੱਕ ਨਵਾਂ ਜਿਹੜੀ ਆਰਥਿਕਤਾ ਦਾ ਹੈਗਾ ਉਸ ਨੂੰ ਕਿਵੇਂ ਨਵੇਂ ਸਿਰਿਓਂ ਅਸੀਂ ਪੰਜਾਬ ਨਵਾਂ ਡਿਵੈਲਪ ਕਰ ਸਕਦੇ ਹਾਂ। ਔਰ ਇਹ akali dal ਜਿਹੜਾ ਇਹਦੀ ਸ਼ੁਰੂਆਤ, ਇਹਦੇ 'ਚ ਇੱਕ ਮੋਹਰੀ ਰੋਲ ਰਹਿ ਸਕਦਾ ਹੈ।
ਜੀ।
ਜਿਵੇਂ ਤੁਸੀਂ ਠੀਕ ਹੈ ਕਿ akali dal ਨੂੰ ਇਸ ਲਈ ਜਾਂ ਸਾਡੀ ਜਿਹੜੀ ਸਾਰੀ ਪੰਜਾਬੀਅਤ ਹੈ, ਸਾਡੀ ਸੋਚ ਜੋ ਸਿੱਖੀ ਸੋਚ ਹੈ, ਪੰਜਾਬ ਦੀ ਸੋਚ ਹੈ, ਪੰਜਾਬ ਦੇ ਵਿਚਾਰ ਨੂੰ ਕਮਿਟਡ, ਚਾਹੇ ਵਿਦਵਾਨ ਨੇ, ਚਾਹੇ ਨੌਜਵਾਨ ਨੇ, ਚਾਹੇ ਬੀਬੀਆਂ ਨੇ, ਚਾਹੇ ਧਾਰਮਿਕ ਆਗੂ ਨੇ, ਚਾਹੇ ਸਾਡੀ ਇੰਸਟੀਟਿਊਸ਼ਨ ਨੇ, ਇਹਨਾਂ ਨੂੰ ਮਿਲ ਕੇ ਆਪਣੇ ਤੌਰ ਤੇ ਇੱਕ ਇਸ ਤਰੀਕੇ ਨਾਲ ਇੱਕ ਵਿਜ਼ਨ ਲੈਣਾ ਚਾਹੀਦਾ ਜਿਸ ਨਾਲ ਕਿ ਨਵਾਂ ਪੰਜਾਬ ਸਿਰਜ ਸਕੀਏ। ਪੰਜਾਬ ਨੂੰ ਆਪਣੇ ਪੈਰਾਂ ਤੇ ਆਪ ਖੜੇ ਹੋਣਾ ਚਾਹੀਦਾ ਹੈ। ਸਾਨੂੰ ਦਿੱਲੀ ਵਾਲੀ ਸੋਚ, ਦਿੱਲੀ ਡੋਮੀਨੇਟਡ ਜਿਹੜੀ ਸੋਚ ਹੈ, ਸਾਡੇ ਤੇ ਕਿਤੇ ਨਾ ਕਿਤੇ ਰੂਪ ਸਾਡੀਆਂ ਗਲਤੀਆਂ ਕਰਕੇ, ਸਾਡੀ ਕਮਜ਼ੋਰੀਆਂ ਕਰਕੇ ਸਾਡੇ ਹਾਵੀ ਹੋ ਜਾਂਦੀ ਹੈ। ਅਸੀਂ ਉਹ ਚੋਂ ਨਿਕਲੀਏ। ਸਾਡੇ ਕੋਲ ਬੜੀ ਤਾਕਤ ਹੈ, ਸਾਡਾ ਇਤਿਹਾਸ ਜਿਹੜਾ ਇਸ ਪਾਸੋਂ ਬੜਾ ਰੋਸ਼ਨ ਹੈ।
ਜੀ
ਅਸੀਂ ਉਸ ਤੋਂ ਨਿਕਲ ਕੇ ਇੱਕ ਨਵਾਂ ਰਾਹ ਦੱਸੀਏ।
ਜੀ,
ਅਦਰਵਾਈਜ਼ ਦੇਖੋ ਭਾਈ ਸਾਹਿਬ, ਇੱਕ ਤਰ੍ਹਾਂ ਜੇ ਨੁਕਸਾਨ ਹੋ ਜਾਂਦਾ ਤੇ ਫਿਰ ਹੋਰ ਨੁਕਸਾਨ ਹੋ ਜਾਏਗਾ। ਜਿਵੇਂ ਆਪਾਂ ਕਹਿੰਦੇ ਹਾਂ ਕਿ ਫੈਲਦੀ ਹੈ ਨਾ ਜੀ, ਮਲਟੀ ਆਰਗਨ ਫੇਲਿਅਰ ਦਾ ਬੰਦੇ ਦੀ ਮੌਤ ਹੋ ਜਾਂਦੀ ਹੈ।
ਬਿਲਕੁਲ। ਔਰ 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 ਜੀ,
ਮਲਟੀ ਆਰਗਨ ਫੇਲਿਅਰ ਤੋਂ ਪੰਜਾਬ ਨੂੰ ਬਚਾਈਏ।
ਮਿਹਰਬਾਨੀ ਜੀ, ਮਿਹਰਬਾਨੀ।
This is my point.
ਜਾਂਦੇ ਜਾਂਦੇ ਇੱਕ ਗੱਲ ਮੈਂ ਕਹਿਣੀ ਚਾਹੂੰਗਾ ਦੁਬਾਰਾ, ਜਿਹੜੀ ਤੁਸੀਂ ਆ ਮੈਨੀਫੈਸਟੋ ਵਾਲੀ ਅਸੀਂ ਗੱਲ ਕੀਤੀ ਹੈ, ਮੈਨੀਫੈਸਟੋ ਵਾਲੀ ਬਹੁਤ ਇੰਪੋਰਟੈਂਟ ਗੱਲ ਇਸ ਕਰਕੇ ਹੈਗੀ ਹੈ ਕਿ ਜੇ ਸ਼੍ਰੋਮਣੀ ਅਕਾਲੀ ਦਲ ਨੇ ਮੈਨੀਫੈਸਟੋ ਤਿਆਰ ਕਰਨਾ ਹੈ ਤਾਂ ਉਹਨੂੰ ਕੇਂਦਰ ਸਰਕਾਰ ਦੇ ਉਹ 10 ਸਾਲ, ਜਿਹੜੇ 10 ਸਾਲ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਰਹੀ ਹੈ, ਜਿਹਦੇ ਕਿ ਆਪ ਹੀ ਭਾਈਵਾਲ ਰਹੇ ਨੇ, ਉਸ ਸਰਕਾਰ ਦਾ ਪੰਜਾਬ ਨੂੰ ਕੀ ਦੇਣਾ ਔਰ ਉਸ ਸਰਕਾਰ ਨੇ ਪੰਜਾਬ ਦਾ ਨੁਕਸਾਨ ਕੀ ਕੀਤਾ, ਇਹਦਾ ਵਿਸ਼ਲੇਸ਼ਣ ਕਰਨਾ ਪਏਗਾ।
Yes,
ਇਹਦਾ ਵਿਸ਼ਲੇਸ਼ਣ ਕਰਨਾ ਪਏਗਾ ਤਾਂ ਹੀ ਮੈਨੀਫੈਸਟੋ akali dal ਦਾ ਬਣ ਸਕਦਾ ਹੈ, ਵਰਨਾ akali dal ਦੇ ਮੈਨੀਫੈਸਟੋ ਦੀ ਕੋਈ ਮਹੱਤਤਾ ਨਹੀਂ ਰਹਿਣੀ।
ਬਿਲਕੁਲ।
ਸੋ ਤੁਸੀਂ ਸਾਡੇ ਨਾਲ ਜੁੜੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਧੰਨਵਾਦ ਜੀ, ਧੰਨਵਾਦ, ਸਤਿ ਸ਼੍ਰੀ ਅਕਾਲ।
ਜੀ, ਸੋ ਸਮਾਂ ਸਮਾਪਤ ਹੋ ਗਿਆ। ਤੁਸੀਂ ਬਣੇ ਰਹੋ Sanjha tv ਨਾਲ। ਮੈਨੂੰ ਦਿਓ ਇਜਾਜ਼ਤ, ਬਹੁਤ ਬਹੁਤ ਧੰਨਵਾਦ।